ਕੱਦੂ ਦਾ ਅੱਜ ਰੇਟ ਬਹੁਤ ਹੋ ਗਿਆ, ਕੱਦੂ ਅੱਜ 30 35 ਤੱਕ ਵਿਕ ਗਿਆ ਜੀ।
ਅੱਛਾ, ਕੱਦੂ ਸਿਰੇ ਦੀ ਕੁਆਲਿਟੀ ਵਾਲਾ ਅੱਜ 30 35 ਰੁਪਏ ਕਿਲੋ ਵਿਕ ਗਿਆ। ਅੱਜ ਕੱਦੂ ਘੱਟ ਸੀ ਮੰਡੀ 'ਚ ਹਨਾ।
ਘੱਟ ਸੀ ਮੰਡੀ।
ਲੈ ਬਈ, ਲੈ ਬਈ, ਬੋਲੀ ਹੋਣ ਲੱਗੀ
ਬੋਲੋ ਬੋਲੋ ਬੋਲੋ।
ਹਲੋ, ਦੋ ਬੱਲੇ ਆ, ਬੋਲੋ ਕੀ ਬੋਲਣਾ?
60 ਇਹਨਾਂ ਦੀ ਲੱਗੇ ਆ ਇੱਧਰ ਆ ਕੇ ਗਾਹਕ ਗੁੱਕ ਇਕੱਠੇ। ਕਹਿੰਦੇ ਟਿੰਡੋ ਕਰਤਾ 60 ਹੋ ਗਿਆ ਇਕੱਠ ਵੇਖ ਰਹੇ ਆ, ਕੀ ਰੇਟ ਜਾਂਦਾ
ਬੋਲਿਆ ਕਰੋ, ਮਿੰਟ ਲਾਇਆ ਕਰੋ। 60 ਰੁਪਏ ਗਿਆ ਜੀ। ਹਾਂ।
ਜਿਹੜਾ ਬਾਈ? ਚਾਈਨਾ ਖੀਰਾ ਜਿਹੜਾ ਵਿਕ ਗਿਆ ਇਧਰ 20 ਰੁਪਏ ਕਿਲੋ। ਵੇਖੋ ਇਧਰ ਛਾਪਰ ਤੇ ਛਾਪਰ ਛਾਪਰ ਤੇ 60 ਕਿਲੋ ਬੰਦੇ ਨਾਲ ਦੀ ਨਾਲ ਲੈ ਗਏ 60 ਕਿਲੋ।
ਚੱਲ ਵੀ ਚੱਲ ਵੀ, ਸਾਡੇ 59 ਕਿਲੋ ਚਾਰ।
ਤੇ ਇਧਰ ਜਿਹੜੇ ਮਟਰ ਆ ਗਏ ਭਾਈ, ਹਰੇ ਮਟਰ ਵੇਖ ਲਓ ਕੁਆਲਿਟੀ ਇਧਰ। ਇਹਨਾਂ ਦਾ ਰੇਟ ਕਿੰਨਾ ਰਹਿ ਗਿਆ ਬਾਈ?
ਹਾਂ।
ਤੱਕ ਦੱਸ ਦਿਨਾ ਗਵਾਰੇ ਦੀ ਫਲੀ ਜਿਹੜੀ ਮਹਿੰਗੀ ਚੀਜ਼ ਆ ਮੰਗਾ ਲਈ ਆ ਬਾਈ ਇਧਰ ਆਹ ਵੇਖ ਲਓ ਇਧਰ 110 ਰੁਪਏ ਹੱਥ 'ਚ ਫੜਿਆ ਮੇਰੇ।
110 ਰੁਪਏ।
ਕਿਆ ਵੇ ਇਧਰ ਟਮਾਟਰ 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 ਹੋ ਗਈ ਮਿੱਤਰੋ, ਲਾਲ ਲਾਲ ਟਮਾਟਰ ਵੇਖੋ ਇਧਰ, ਬਾਊ ਦੀਆਂ ਗੱਲਾਂ ਵਰਗੇ ਲਾਲ ਲਾਲ ਟਮਾਟਰ ਪਏ ਇਧਰ। ਬਾਊ ਕੀ ਹਾਲ ਚਾਲ ਆ? ਕੀ ਰੇਟ ਕਰਦੇ ਬਾਊ? ਆ ਪਤਾ ਨਹੀਂ ਬਾਈ ਜਿਹੜੇ ਦੂਜੇ ਗੰਢੇ ਹੁੰਦੇ ਆ, ਵੇਖੋ ਤੁਸੀਂ ਹਰੇ ਗੰਢੇ ਕਿੰਨੇ ਮੋਟੇ ਮੋਟੇ ਆ ਗਏ ਬਾਈ ਯਾਰ। ਹਰੇ ਗੰਢੇ ਵੇਖ ਲਓ ਇਧਰ, ਆਹ ਹਰੇ ਗੰਢੇ ਕਿਹੜੀ ਸਾਈਡ ਦੇ ਮੰਗਾਲੇ ਬਾਈਆਂ ਨੇ? ਇਹ ਬਾਈ ਤੋੜੇ ਨਹੀਂ ਕਿਤੇ, ਕੀ ਚੱਕਰ ਬਣ ਗਿਆ ਹੈ?
ਉਹ ਭਰਾਵਾ,
ਤੋੜੇ ਨਹੀਂ,
ਉਹ ਭੁੱਲ ਗਏ, ਲਾ ਕੇ ਬਾਹਰ ਜਾ ਵੜੇ।
ਬਾਹਰ ਲੋਕਲ ਆਲੂ ਬੁਖਾਰਾ ਬਾਈ ਇਹ ਚੱਲ ਪਿਆ ਜੀ।
ਲੋਕਲ ਹੁੰਦਾ।
ਕਿਹੜੀ ਸਾਈਡ ਦਾ ਬਾਈ? ਅਬੋਹਰ ਵਾਲੀ ਸਾਈਡ ਦਾ?
ਹਾਂ, ਬੋਰ ਵਾਲੀ ਸਾਈਡ ਦਾ, ਬੋਰ ਵਾਲੀ ਸਾਈਡ ਦਾ।
ਅਬੋਹਰ ਵਾਲੀ ਸਾਈਡ ਦਾ। ਇਹ ਕੀ ਰੇਟ ਲੱਗਿਆ ਬਾਈ? 18 20 ਰੁਪਈਏ ਦਾ ਭਾਅ ਸੀ, ਅੱਜ ਰਹਿ ਗਿਆ 15 ਰੁਪਈਏ ਦਾ ਭਾਅ ਬਾਈ, ਹਨਾ।
15 ਰੁਪਏ, 15 ਰੁਪਏ।
ਜਿਹੜਾ ਆ ਗਿਆ ਬਾਈ, ਇਹ ਵੀ 15 15 15 ਕਰਤਾ ਬਾਈ।
ਇਹ ਵੀ 15।
ਉਹ ਵੀ 550, 500 ਰੁਪਈਏ ਦੀ ਬੋਰੀ ਵੇਚੀ ਐ 20 ਕਿਲੋ ਦੀ, 20 ਕਿਲੋ ਬਾਈ 500 ਰੁਪਈਏ ਦੀ ਬੋਰੀ।
ਜਾਂ 550 ਰੁਪਏ ਉਹ ਵੀ ਵਿਕਿਆ ਜੀ, 500 500 ਰੁਪਏ ਵੇਚਿਆ ਨੈਟ। 20 ਕਿਲੋ। ਬੋਬੀ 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 ਲਾਲ।
ਜੇ ਮਤਲਬ ਤੁਸੀਂ ਆਪ ਲੈਣਾ ਹੋਵੇ ਖਾਣ ਵਾਸਤੇ ਮਤੀਰਾ, ਕਿਹੜਾ ਲਓਗੇ ਦੋਵਾਂ ਚ? ਜਿਹੜਾ ਆੜੂ ਦਾ ਬਾਗ ਹੁੰਦਾ, ਇਹ ਕਿੰਨੇ ਕੁ ਦਾ ਮਿਲ ਜਾਂਦਾ ਅੰਦਾਜ਼ਾ?
ਇਹ 1.5 ਤੋਂ 2 ਲੱਖ ਰੁਪਏ ਤੱਕ ਜੀ ਇੱਕ ਇੱਕ ਕਿੱਲਾ ਜੀ।
1.5 ਤੋਂ 2 ਲੱਖ ਰੁਪਈਏ ਦਾ ਪਰ ਏਕੜ, 8 ਕਨਾਲਾਂ ਵਾਲਾ ਵਿੱਘਾ ਦਾ ਨਹੀਂ ਨਾ?
ਹਾਂਜੀ। ਨਾ।
ਠੀਕ ਆ। ਤੇ ਇਹਦੇ ਚ ਮਤਲਬ ਵੀ ਝਾੜ ਝੂੜੇ ਦਾ ਅੰਦਾਜ਼ਾ ਕਿੰਨਾ ਕੁ ਦੇ ਜਾ?
ਝਾੜ ਵਧੀਆ, ਪਾਣੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਮੰਡੀ ਦੇ ਵਿੱਚ 26 ਅਪ੍ਰੈਲ 2025 ਤੇ ਦਿਨ ਹੋ ਗਿਆ ਬਾਈ ਅੱਜ ਸ਼ਨੀਵਾਰ, ਕੱਲ ਨੂੰ ਐਤਵਾਰ ਆ ਤੇ ਅੱਜ ਗਾਹਕ ਬਹੁਤ ਹੋਊਗਾ ਮੰਡੀ ਦੇ ਵਿੱਚ, ਕਿਉਂਕਿ ਇੱਕ ਦਿਨ ਦੀ ਜਿਹੜੀ ਬ੍ਰੇਕ ਆ ਜਾਂਦੀ ਆ ਨਾ, ਛੁੱਟੀ ਆ ਜਾਂਦੀ, ਉਹਦੇ ਕਰਕੇ ਗਾਹਕ ਕਰਬਲ ਕਰਬਲ ਇੱਥੇ ਮੁੜ ਕੇ ਮੰਡੀ ਦੇ ਵਿੱਚ ਹੁੰਦੀ ਆ ਬਾਈ। ਪਹਿਲੇ ਨੰਬਰ ਦੁਕਾਨ ਤੇ ਖੜੇ ਆ ਜਿੱਥੇ ਫਲ ਫਰੂਟ ਆਉਂਦੇ ਆ, ਬਾਈਆਂ ਤੋਂ ਪੁੱਛਦੇ ਕੀ ਕੀ ਫਲ ਫਰੂਟ ਆਇਆ। ਬਾਈ ਇੱਧਰ ਪਹਿਲਾਂ ਤਾਂ ਸ਼ੁਰੂ ਦੇ ਵਿੱਚ ਵੇਖੋ ਇੱਧਰ ਬੈਠਾ ਆੜੂ ਲੈ ਕੇ ਬਾਈ, ਅਬੋਹਰ ਵਾਲੀ ਸਾਈਡ ਦਾ ਆੜੂ ਆਇਆ, ਬਾਈ ਨਾਲ ਕੀਤੀ ਹੈ ਗੱਲਬਾਤ। ਬਾਈ ਕੀ ਹਾਲ ਚਾਲ ਆ ਮਹਾਰਾਜ?
ਵਧੀਆ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਰਹਿਣੀ ਚਾਹੀਦੀ ਆ।
ਹਾਂਜੀ।
ਕਿੰਨੇ ਕੁ ਕਰੇਟ ਲਿਆਂਦੇ ਬਈ ਇੱਥੇ ਆਪਣੇ ਆੜੂ ਦੇ? ਹੈਂ,
ਗ੍ਰੇਡ ਲਾਉਂਦੇ ਸੀ ਅੱਜ ਤਾਂ ਹੈਗੇ ਸੀ 20 ਕਰੇਟਾਂ ਸੀਗੀਆਂ।
20 ਕਰੇਟਾਂ ਸੀਗੀਆਂ ਤੇ ਰਹਿ ਗਈਆਂ ਸਿਰਫ ਤੇ ਸਿਰਫ 5 ਜਾਣੀ।
ਹਾਂਜੀ।
ਟਾਈਮ ਹੋ ਗਿਆ 6 ਵੱਜ ਗਏ ਸਵੇਰ ਦੇ 32 ਮਿੰਟ। ਕਿੰਨੇ ਵਜੇ ਆਏ ਸੀ ਬਈ?
ਤੜਕੇ 4 ਵਜੇ ਆਉਂਦੇ।
ਤੜਕੇ 4 ਵਜੇ ਆਇਆ ਸੀਗਾ ਬਾਈ ਤੇ ਉਦੋਂ ਦੇ ਕਰੇਟ ਵਿਕੀ ਜਾਂਦੇ ਆ। ਆੜੂ ਦੀ ਜਾਣੀ ਵਿਕਰੀ ਠੀਕ ਆ ਹਨਾ, ਵਧੀਆ ਚਾਹੀਦੀ ਆ।
ਵਧੀਆ ਬਾਈ।
ਲੈ ਬਾਈ ਆ ਕੀ ਰੇਟ ਲੱਗੇ ਬਾਈ ਇਹ?
ਅਰੇ 60 65 ਵਿਕੀ ਜਾਂਦਾ ਜੀ।
60 65 ਰੁਪਈਏ ਇੱਥੇ ਵਿਕੀ ਜਾਂਦਾ ਹਨਾ। ਸਹੀ ਆ ਬਾਈ। ਕੱਲਾ ਇਹ ਲਿਆਂਦਾ ਕਿ ਹੋਰ ਵੀ ਲਿਆਂਦਾ ਬਾਈ ਮਾਲ?
ਨਹੀਂ, ਇਹੋ ਹੀ ਲੈਂਦਾ ਜੀ।
ਆਪਦਾ ਹੀ ਆ ਇਹ ਕਿ ਵਪਾਰ ਦਾ ਕੰਮ ਆਪਣਾ?
ਹਾਂ, ਨਾ ਨਹੀਂ, ਠੇਕੇ ਤੇ ਆਪਾਂ ਵਪਾਰ
ਵਪਾਰ ਦਾ ਕੰਮ ਆ। ਉੱਥੇ ਅੰਦਾਜ਼ਾ ਰੇਟ ਘੱਟ ਹੋਊਗਾ ਥੋੜਾ ਜਿਹਾ। ਅਬੋਹਰ
ਨਹੀਂ, ਉੱਥੋਂ ਆਪਾਂ ਡੱਬਾ ਆ ਕੇ ਲਿਆ ਠੇਕੇ ਤੇ।
ਠੇਕੇ ਤੇ ਬਾਗ ਲਿਆ, ਬਾਗ ਚੋਂ ਬਾਈ ਸਿੱਧਾ ਆੜੂ ਲੈ ਕੇ ਆਇਆ। ਬਾਕੀ ਇਧਰ ਕਰਨਾ ਬਾਈ ਖੜਾ, ਕੀ ਹਾਲ ਚਾਲ ਆ ਬਾਈ? ਠੀਕ ਠਾਕ ਆ? ਲੈ ਬਾਈ ਆੜੂ ਜਿਹੜੇ ਇੱਕ ਨੰਬਰ ਦੁਕਾਨ ਤੇ ਜਿਹੜੇ ਆਉਣੇ ਸ਼ੁਰੂ ਹੋ ਗਏ, 20 ਕਰੇਟ ਆਏ ਸੀਗੇ। ਆਹ ਛਾਂਟੀ ਛੁੰਟੀ ਕੀਤੀ ਬਾਈ, ਆਡੇ ਘੱਟ ਰੇਟ ਤੇ ਮਿਲ ਜਾਣਾ। ਆਹ ਜਿਹੜਾ ਚੰਗਾ ਰੇਟ ਵਧੀਆ 60 ਦੇ ਨੇੜੇ ਤੇ ਜਿਹੜਾ ਲੱਗ ਗਿਆ ਬਾਈ। ਆਲੂ ਬੁਖਾਰਾ ਬਾਈਆਂ ਕੋਲੇ ਆ। ਇਹ ਕਿਹੜਾ ਬਾਈ ਲੈ ਕੇ ਆਇਆ ਜੀ? ਤੁਸੀਂ ਲਿਆਂਦਾ ਬਾਈ ਆਲੂ ਬੁਖਾਰਾ? ਆ ਬੱਲੇ ਬੱਲੇ ਬੱਲੇ। ਇਹ ਕਿਹੜੀ ਸਾਈਡ ਤੋਂ ਲਿਆਂਦਾ ਜੀ?
ਇਹ ਅਬੋਹਰ ਸਾਈਡ ਤੋਂ ਇੱਧਰ ਹੀ ਆਇਆ ਜੀ।
ਅਬੋਹਰ ਸਾਈਡ ਤੋਂ ਹੀ ਇਹ ਲੈ ਕੇ ਆਂਦਾ ਬਾਈ ਆਲੂ ਬੁਖਾਰਾ। ਇਹ ਕਿੰਨਾ ਰੇਟ ਕਰਦਾ ਬਾਈ ਸ਼ੁਰੂਆਤੀ?
150 ਰੁਪਏ, 150 ਰੁਪਏ ਜੀ।
ਹੈ 150 ਰੁਪਈਆ, 150 ਰੁਪਈਆ ਕਿਲੋ। ਲੈ ਬਾਈ ਤੁਸੀਂ ਨਾਲੇ ਵੇਖ ਲਓ, ਕੁਆਲਿਟੀ ਠੀਕ ਆ ਹਨਾ, ਵਧੀਆ। ਕਿੰਨੇ ਕੁ ਕਰੇਟ ਲੈਂਦੇ ਬਾਈ?
ਅਸੀਂ ਲਾਏ 20।
20 ਕਰੇਟ ਲਿਆਂਦੇ, ਤਿੰਨ ਰਹਿ ਗਏ, ਵਗ ਗਿਆ ਸਾਰਾ। ਲੈ ਬਈ 150-150 ਰੁਪਈਏ ਨੂੰ ਜਿਹੜਾ ਇੱਥੇ ਆਲੂ ਬੁਖਾਰਾ ਅੰਦਰਲਾ ਰੇਟ ਜਿਹੜਾ ਵਿਕੀ ਜਾਂਦਾ ਜੀ ਹਨਾ। ਤੇ ਬਾਈ ਦਾ ਸਾਰੇ ਕਰੇਟ ਵੇਚ ਕੇ ਤਿੰਨ ਕੁ ਰਹਿ ਗਏ, ਯਾਨੀ 6:33 ਦੇ ਨੇੜੇ ਤੇ। ਲੈ ਬਾਈ ਅਬੋਹਰ ਵਾਲੀ ਸਾਈਡ ਦਾ ਵੈਸੇ ਰੇਟ ਉੱਥੇ ਲੋਕਲ ਮੰਡੀ ਦਾ ਅੰਦਾਜ਼ਾ ਮਾੜਾ ਮੋਟਾ ਗੱਲ ਕਰੀਏ ਘੱਟ ਆ ਇਦੋਂ
5 ਵਜੇ ਕਰਦੇ ਹੀ ਨਹੀਂ ਅਸੀਂ ਉੱਧਰ, ਇੱਥੇ ਹੀ ਆਉਂਦੇ ਇੱਧਰ।
ਕਰਦੇ ਨਹੀਂ ਉੱਧਰ, ਇੱਥੇ ਆਉਂਦੇ ਆ ਸ਼ੁਰੂ ਤੋਂ ਕੋਟਕਪੂਰੇ। ਇਹ ਮੰਡੀ ਵਧੀਆ ਲੱਗਦੀ ਆ।
ਹਾਂਜੀ।
ਲੈ ਬਈ ਅਬੋਹਰ ਤੋਂ ਜਿਹੜਾ ਗਾਹਕ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ ਆਉਂਦਾ ਜੀ, ਸਾਹਮਣੇ ਇੱਕ ਨੰਬਰ ਦੁਕਾਨ ਤੇ ਖੜਾ। ਬਾਕੀ ਅੰਬ ਵਗੈਰਾ ਪਏ ਆ, ਕੇਲੇ ਪਏ ਆ, ਖਰਬੂਜੇ ਪਏ ਆ। ਹੋਰ ਬਾਈ ਤੋਂ ਪੁੱਛਦੇ ਆ ਜਿਹੜੇ ਕੀ ਰੇਟ ਚੱਲੀ ਜਾਂਦੇ ਆ ਜੀ ਹਨਾ। ਬਾਈ ਇਹ ਜਿਹੜਾ ਆੜੂ ਦਾ ਬਾਗ ਹੁੰਦਾ, ਇਹ ਕਿੰਨੇ ਕੁ ਦਾ ਮਿਲ ਜਾਂਦਾ ਅੰਦਾਜ਼ਾ?
ਇਹ 1.5 ਤੋਂ 2 ਲੱਖ ਰੁਪਏ ਤੱਕ ਜੀ ਇੱਕ ਇੱਕ ਕਿੱਲਾ ਜੀ।
1.5 ਤੋਂ 2 ਲੱਖ ਰੁਪਈਏ ਦਾ ਪਰ ਏਕੜ, 8 ਕਨਾਲਾਂ ਵਾਲਾ ਵਿੱਘਾ ਤਾਂ ਨਹੀਂ ਨਾ?
ਹਾਂਜੀ। ਨਾ,
ਠੀਕ ਆ। ਤੇ ਇਹਦੇ ਚ ਮਤਲਬ ਵੀ ਝਾੜ ਝੂੜੇ ਦਾ ਅੰਦਾਜ਼ਾ ਕਿੰਨਾ ਕੁ ਦੇ ਜਾਂ?
ਝਾੜ ਵਧੀਆ, ਪਾਣੀ ਦੀ ਸਿਰ ਤੇ ਝਾੜ ਹੈਗਾ ਜੀ।
ਇੱਕ ਵਾਰੀ ਫਲ ਦਿੰਦਾ, ਜੇ ਤੜਾਈ ਹੋ ਗਈ ਦੁਬਾਰੇ ਆਈ ਜਾਂਦਾ ਰਹਿੰਦਾ ਮੁੜ ਕੇ ਫੁੱਟ।
ਜਿੰਨਾ ਨਹੀਂ, ਇੱਕ ਫਲ ਹੀ ਦਿੰਦਾ ਜੀ।
ਇੱਕ ਵਾਰੀ ਕਿੰਨਾ ਚਿਰ ਦੇਈ ਜਾਊਗਾ ਫਲ?
ਇਹ 40 ਦਿਨਾਂ ਦੇ ਵਿੱਚ ਵਿੱਚ ਸਾਰਾ ਲੈ ਜਾਂਦਾ ਜੀ।
40 ਦਿਨਾਂ ਦੇ ਵਿੱਚ ਸਾਰਾ ਲੈ ਜਾਣਾ।
ਹਾਂ ਹਾਂਜੀ, 20 ਦਿਨਾਂ ਦੇ ਵਿੱਚ ਵਿੱਚ ਤੇ ਤਿਆਰ ਹੋ ਜਾਣਾ ਸਾਰਾ ਹੁਣ।
ਉਦੋਂ ਉਹਦੇ ਵਿੱਚ 20 ਦਿਨਾਂ ਦੇ ਜਿਹੜਾ ਬਈ ਭਾਰ ਆੜੂ ਵੇਚਿਆ ਸੀਗਾ ਸ਼ੁਰੂਆਤੀ ਰੇਟ ਉਦੋਂ ਤੇਜ਼ ਸੀਗਾ, ਹੁਣ ਤੇਜ਼ ਐਤਕੀ
ਹਾਂ ਹਾਂਜੀ। ਨਹੀਂ, ਪਰ ਵੀ ਚੰਗਾ ਰੇਟ ਰਿਹਾ ਐਤਕੀ ਵੀ ਚੰਗਾ ਹੀ ਰੇਟ ਹੈ।
ਕਿ ਕੀ ਰੇਟ ਰਿਹਾ ਸੀ? ਪਰ ਤਾਂ ਜ਼ਿਆਦਾ ਹੋਊਗਾ,
ਪਰ 60 65 ਚ ਪਰ ਰਿਹਾ ਤੇ 60 65 ਐਤਕੀ
60 65 ਹੀ ਐਤਕੀ ਰੇਟ ਲੱਗਦਾ ਵੀ ਸੀਜ਼ਨ ਦੇ ਵਿੱਚ ਲਗਾਤਾਰ ਇਹ ਰੇਟ ਬਣਿਆ ਰਹੂਗਾ ਹੈ, ਘਟਦਾ ਤਾਂ ਨਹੀਂ ਰੇਟ ਹਨਾ?
ਬਣਿਆ ਰਹੂਗਾ ਜੀ, ਨਹੀਂ ਘਟਦਾ।
ਲੈ ਬਈ 60 65 ਰੁਪਏ ਦਾ ਸ਼ੁਰੂਆਤੀ ਰੇਟ ਹੀ ਆ, ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਜੀ ਆੜੂ ਦਾ ਕੀ ਰੇਟ ਰਹਿੰਦਾ ਬਾਈ ਹਨਾ। ਬਾਈ ਕਰਨੇ ਕੀ ਹਾਲ ਚਾਲ ਆ ਭਰਾ?
ਵਧੀਆ ਜੀ, ਵਧੀਆ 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 ਵੀਰੇ, ਬਹੁਤ ਅੱਜ ਗਾਹਕ ਠੀਕ ਹੈ ਜੀ।
ਵਧੀਆ ਚੱਲੀ ਜਾਂਦਾ ਕੰਮ ਕਰ। ਅੱਜ ਗਾਹਕ ਕਿਵੇਂ ਸੀ? 20-20 ਕਰੇਟ ਬੰਦਾ ਤੜਕੇ ਵੇਚ ਤੇ ਗਾਹਕ ਤਾਂ ਚੰਗਾ ਹੋਣਾ ਬਾਈ ਹਨਾ ਆਪੇ ਹੀ। ਆਹ ਵੇਖ ਲਓ ਬਾਈ, 20 ਦੇ ਹੁੰਦੇ ਤਿੰਨ ਚਾਰ ਹੀ ਰਹਿ ਗਏ ਸਾਰੇ। ਆਹ ਬਾਈ ਅੰਬ ਦਾ ਰੇਟ ਕਿੰਨਾ ਰਹਿ ਗਿਆ ਬਾਈ?
ਅੰਬ ਦਾ ਰੇਟ ਜੀ, ਜਿਹੜਾ ਚੰਗੇ ਦਾ ਰੇਟ ਆ ਉਹ ਫਿਰ ਵੀ 80 85 ਰੁਪਏ ਰਿਹਾ।
ਹਾਂ ਫੇਰ ਵੀ 80 85 ਆ।
ਹਾਂ, ਹਲਕੇ ਭਾਰੇ 50 60 70 ਜਿਵੇਂ।
ਜਿਹੜਾ ਆ ਪਿਆ ਬਈ ਆਹ ਵਾਲਾ
ਕਿਹੜਾ? ਇਹ 60 ਕੁ ਰੁਪਏ,
ਇਹ 60 ਵਾਲਾ, ਵੈਸੇ 80 85 ਰੁਪਏ ਰੇਟ ਜਿਹੜਾ ਰਿਹਾ ਬਾਈ।
130 ਰੁਪਏ ਤੁਹਾਡੇ ਵਾਸਤੇ ਜੀ।
ਤੇ ਆਹ ਰੇਟ ਜਿਹੜੇ ਮਿੱਤਰੋ ਕੋਟਕਪੂਰਾ ਮੰਡੀ ਦੇ ਵਿੱਚ ਚੱਲੀ।
ਵੇਚਿਆ ਬਹੁਤ ਹੈ ਚੀਮਨ ਜੀ, ਕੋਈ ਇੱਕ ਅੱਧੀ ਰੱਖਣੀ ਆ ਤਾਂ ਚਾਹ ਪੂਰਾ ਕਰ ਲਓ, ਹੋਰ ਦੱਸੋ।
ਅੰਬ ਪਿਆ ਇੱਧਰ। ਤੇ ਹੋਰ ਬਾਈ ਕੀ ਹਾਲ ਚਾਲ ਆ?
ਚਾਹ ਪੂਰਾ ਕਰ ਲਓ ਆਦਾ ਚੀਮਨ ਜੀ, ਚਾਹ ਪੂਰਾ ਕਰ ਲਓ।
ਠੀਕ ਆ। ਆ ਕੀ ਪਿਆ? ਅੰਬ ਹੀ ਆ ਸਾਰਾ, ਆ ਸਾਰਾ ਹੀ ਅੰਬ ਪਿਆ ਬਾਈ। ਹੋਰ ਬਾਈ ਕੀ ਹਾਲ ਚਾਲ? ਕੇਲੇ ਨਹੀਂ ਆਏ ਆਪਣੇ ਬਾਈ?
ਚੱਲ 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 ਕੋਲੂ।
ਕੇਲੇ ਦਾ ਰੇਟ ਕਿੰਨਾ ਰਿਹਾ ਅੱਜ ਕੇਲੇ ਦਾ ਬਾਜ਼ਾਰ?
ਕੇਲੇ ਦਾ ਨਹੀਂ, ਆਪਾਂ ਕੇਲਾ ਆਪਣੇ ਕੋਲ ਆਇਆ ਨਹੀਂ ਸੀਗਾ ਅੱਜ।
ਖਰਬੂਜਾ ਵਗੈਰਾ?
ਖਰਬੂਜਾ 550 ਰੁਪਏ ਉਹ ਵੀ ਵਿਕਿਆ ਜੀ, 500 ਰੁਪਏ ਵੇਚਿਆ ਨੈਟ।
550, 500 ਰੁਪਈਏ ਦੀ ਬੋਰੀ ਵੇਚੀ ਹੈ 20 ਕਿਲੋ ਦੀ, 20 ਕਿਲੋ ਬਾਈ 500 ਰੁਪਈਏ ਦੀ ਬੋਰੀ।
20 ਕਿਲੋ। ਬੋਬੀ ਬੋਬੀ ਬੋਬੀ।
ਬਹੁਤ ਵੀ ਖਰਬੂਜਾ ਆ ਗਿਆ ਨਾ। ਬਾਈ ਕੋਲੇ ਸੀਗੇ ਆੜੂ, ਆਲੂ ਬੁਖਾਰਾ, ਅੰਬ ਤੇ ਖਰਬੂਜੇ। ਹੋਰ ਤਾਂ ਨਹੀਂ ਬਾਈ ਵੈਰਾਈਟੀ ਚ ਕੋਈ?
ਬਸ ਬਸ ਬਸ। ਇੱਕ ਅੰਗੂਰ ਆਇਆ ਸੀਗਾ ਜੀ।
ਉਹ ਕੀ ਰੇਟ ਲੱਗਿਆ ਬਾਈ?
ਅੰਗੂਰ ਗੋਲ ਵਾਲਾ 350 ਰੁਪਏ ਤੇ ਲੰਬੇ ਵਾਲਾ 450 ਰੁਪਏ ਵਿਕਿਆ ਜੀ।
ਲੰਬੇ ਵਾਲਾ 450। 8973702021 ਹੈ ਨਾ, 8973702021 ਬਾਈ ਕਰਨੇ ਦਾ ਨੰਬਰ ਹੈ।
020। ਹਾਂਜੀ ਹਾਂਜੀ, ਠੀਕ ਹੈ। 020।
ਤੇ ਆ ਜਾਓ ਬਾਈ ਅੱਗੇ ਚੱਲੀਏ, ਪਟਕ ਪਟਕ ਮੁੜ ਕੇ ਟਾਈਮ ਬਹੁਤ ਹੋ ਜਾਣਾ ਇੱਕ ਨੰਬਰ ਦੁਕਾਨ ਤੇ ਹੀ ਆਪਾਂ ਨੂੰ। ਤੇ ਸਬਜ਼ੀ ਦੇ ਰੇਟ ਤੁਹਾਨੂੰ ਗਿਣਾਉਣ ਲੱਗੇ ਆ। ਇੱਧਰ ਸੇਠਾਂ ਕੋਲੇ ਚੱਲਦੇ ਆ, ਬਾਈਆਂ ਕੋਲੇ ਵੀ ਜਿਹੜੇ ਕੀ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ। ਇੱਧਰ ਆ ਜਾ ਪੁੱਤ, ਇੱਧਰ ਆ ਜਾ, ਇੱਧਰ ਵੇਖੀ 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 ਵੇਖੀ, ਇੱਧਰ ਆਈ ਵੀਡੀਓ ਦੇ ਵਿੱਚ ਵੇਖੋ, ਇੱਧਰ ਕਰਾਂ ਦੀ ਜੰਨਤ ਮਤੀਰਾ ਵੇਖੋ ਯਾਰ, ਪਿਆ ਪਿਆ ਬਾਈਆਂ ਦੀ ਕੋਲੇ ਜੰਨਤ ਮਤੀਰਾ, ਇੱਧਰ ਵੇਖੋ ਲੈ। ਹਾਂ ਇੱਧਰ ਆ ਗਿਆ ਬਾਈ, ਆ ਜੰਨਤ ਹੀ ਆ ਬਾਈ ਸਾਰਾ, ਆ ਜੰਨਤ ਆ ਗਿਆ। ਤੇ ਆ ਗਿਆ ਜਿਹੜਾ ਕਾਲਾ ਜਿਹਾ ਰੰਗ ਦਾ ਹੁੰਦਾ, ਇਹਦਾ ਨਾਂ ਕੀ ਆਂਦੇ? ਇਹਦਾ ਸੈਂਚਰੀ, ਸੈਂਚਰੀ ਆ ਗਈ, ਜੰਨਤ ਆ ਗਈ ਤੇ ਆਜ਼ਾਦ ਦਾ ਚੀਕੂ ਆ ਗਿਆ ਬਾਈ ਹਨਾ। ਬਾਈਆਂ ਕੋਲੇ ਇੱਧਰ ਵੈਰਾਈਟੀਆਂ ਵੇਖੋ ਯਾਰ, ਬਾਈਆਂ ਇੱਧਰ ਜਿਹੜੀ ਦੁਕਾਨ ਤੇ ਆ ਗਿਆ ਬਾਈ ਇੱਧਰ।
ਆ ਗਿਆ ਬੰਦਾ ਆ ਗਿਆ।
ਆ ਬੱਲੇ ਸੇਠੋ ਕੀ ਹਾਲ ਚਾਲ ਆ? ਹਾਲੇ ਤਾਂ ਮਾਲ ਸ਼ਾਲ ਮੈਂ ਜਮਾ ਮੈਂ ਟਾਈਮ ਤੇ ਆ ਗਿਆ ਜੀ।
ਵਧੀਆ, ਤੂੰ ਸੁਣਾ।
ਹਾਲੇ ਮਾਲ ਸ਼ਾਲ ਮੈਨੂੰ ਲੱਗਦਾ ਤੁਸੀਂ ਤਾਰਿਆ ਹੀ ਆ ਹਨਾ।
ਹੋਰ ਟਾਈਮ ਤੇ ਤਾਰਿਆ ਕੀ ਹੈ? ਮੰਦਾ।
ਨਹੀਂ ਯਾਰ ਲੇਟ ਨਹੀਂ ਹੋਇਆ, ਬਾਈਆਂ ਕੋਲੇ ਮਾਲ ਬਹੁਤ ਪਿਆ ਅੱਜ ਬਾਈ। ਕੀ ਰੇਟ ਵੇਖ ਗਿਆ ਅੱਜ ਮਤੀਰਾ?
ਮੰਦਾ
ਹੈਂ ਮੰਦਾ ਹੋ ਗਿਆ ਕਿ ਅੰਦਾਜ਼ਾ ਕੀ ਰੇਟ ਵੇਖੀ ਜਾਂਦਾ ਉਹ ਜੰਨਤ?
ਹਾਂ, ਮੰਦਾ ਹੋ ਗਿਆ। ਉਹ ਵੇਖੜੀ ਗੱਡੀ ਇੱਕ ਤਾਂ ਆ ਪਹਿਲਾਂ ਜੰਨਤ ਤੇ ਆਇਆ, ਜੰਨਤ ਤੇ।
ਅੱਛਾ ਉਹ ਖੜੀ ਗੱਡੀ, ਹਾਂ ਉਹ ਕੀ ਰੇਟ ਵੇਖਿਆ ਬਾਈ?
ਇਹ 15 ਕੁ ਰੁਪਏ ਭਾ।
ਲੈ ਬਾਈ 18-20 ਰੁਪਈਏ ਦਾ ਭਾਅ ਸੀ, ਅੱਜ ਰਹਿ ਗਿਆ 15 ਰੁਪਈਏ ਦਾ ਭਾਅ ਬਾਈ ਹਨਾ।
15 ਰੁਪਏ, 15 ਰੁਪਏ।
ਜਿਹੜਾ ਆ ਗਿਆ ਬਾਈ ਇਹ ਵੀ 15 15 15 ਕਰਤਾ ਬਾਈ, ਉਹ ਵੀ 15 ਚੱਕ ਲਓ, ਆ ਵੀ ਬਾਈ।
ਇਹ ਵੀ 15।
ਜੇ ਹੁਣ ਰੇਟ ਸੇਮ ਜਿਆਦਾ ਵਧੀਆ ਕਿਹੜਾ ਇਹਨਾਂ ਚੋਂ?
ਜੰਨਤ ਵੀ ਵਧੀਆ ਤੇ ਆ ਦੂਜਾ ਆ ਗਿਆ ਕੋਟ ਪੁਤਲੀ ਦਾ।
ਫਰਕ ਇਹਨਾਂ ਚ ਮਾੜਾ ਮੋਟਾ ਜਿਵੇਂ ਅੰਦਰੋਂ ਹੈ। ਆਹ ਕੋਟ ਪੁਤਲੀ ਵਾਲਾ ਪੱਕਿਆ ਲਾਲ।
ਪੱਕਿਆ ਜਮਾਂ ਲਾਲ ਆ, ਬਿਲਕੁਲ ਲਾਲ।
ਜੇ ਮਤਲਬ ਤੁਸੀਂ ਆਪ ਲੈਣਾ ਹੋਵੇ ਖਾਣ ਵਾਸਤੇ ਮਤੀਰਾ ਕਿਹੜਾ ਲਓਗੇ ਦੋਵਾਂ ਚ?
ਆਹ ਹੀ ਖਾਂਦੇ ਪਏ, ਉਹ ਵੀ ਖਾਂਦੇ ਪਏ, ਤਾਂ ਦੋਨੇ ਲੈ ਜਾਂਦੇ ਆ।
ਇਹ ਯਾਰ ਗੱਲ ਗੋਲ, ਇਹ ਗੱਲ ਗੋਲ।
ਉਹਦਾ ਛਿਲਕਾ ਪਤਲਾ, ਉਹਦਾ ਛਿਲਕਾ ਉੱਤੋਂ ਪਤਲਾ ਹੁੰਦਾ, ਗੁੱਦਾ ਬਾਹਲਾ ਅੰਦਰ।
ਹਾਂ ਅੱਛਾ, ਉਹਦਾ ਛਿਲਕਾ ਪਤਲਾ ਆ ਗਿਆ, ਗੁੱਦਾ ਬਾਹਲਾ ਅੰਦਰ ਆਪਦੀ ਆਪਦੀ।
ਦੋਨੇ ਪਸੰਦ ਆਪਦੀ ਆਪਦੀ ਆ।
ਇਹ ਮਿੱਠਾ ਜ਼ਿਆਦਾ ਆ ਗਿਆ।
ਅਸੀਂ ਤਾਂ ਫਰੂਟ ਵਾਲੇ ਤਾਂ ਦੋਨੇ ਲੈ ਜਾਂਦੇ ਆ।
ਅੱਛਾ ਜਿਹੜੇ ਫਰੂਟ ਵਾਲੇ ਉਹ ਦੋਵੇਂ ਲੈ ਜਾਂਦੇ ਆ। ਲੈ ਬਈ ਆਪਦੀ ਆਪਦੀ ਪਸੰਦ ਆ, ਉਹ 15 ਰੁਪਈਏ, ਆਹ 15 ਰੁਪਈਏ ਨਾ। ਤੇ ਚੀਕੂ ਦਾ 50 ਰੁਪਈਏ ਯਾਦ ਵਾਲੇ ਦਾ, ਯਾਦ 400 ਰੁਪਈਏ ਦਾ ਬਾਈ ਜਿਹੜਾ ਚੀਕੂ ਰਹਿ ਗਿਆ।
ਆਜ਼ਾਦ 400 ਰੁਪਏ।
ਇਧਰ ਵੇਖ ਲਓ ਕੁਆਲਿਟੀ ਸਿਰੇ ਦੀ ਆ ਗਈ। ਤੇ ਇੱਧਰ ਵੇਖੋ ਆਲੂ ਬੁਖਾਰਾ ਬਾਈ, ਇਹ ਕਿੰਨਾ ਕੁ ਵਿਕੀ ਜਾਂਦਾ ਬਾਈ?
ਆਲੂ ਖਰਾ ਨਵੀਂ ਵੈਰਾਈਟੀ ਸ਼ੁਰੂ ਹੋਈ ਹੈ।
ਨਵੀਂ ਵੈਰਾਈਟੀ ਕਿਹੜੀ ਆ ਗਈ ਬਾਈ ਇਹ?
ਇਹ ਆਲੂ ਖਰਾ ਲੋਕਲ ਹੁੰਦਾ।
ਲੋਕਲ ਆਲੂ ਬੁਖਾਰਾ ਬਾਈ ਇਹ ਚੱਲ ਪਿਆ ਜੀ। ਕਿਹੜੀ ਸਾਈਡ ਦਾ ਬਾਈ? ਅਬੋਹਰ ਵਾਲੀ ਸਾਈਡ ਦਾ?
ਹਾਂ, ਬੋਰ ਵਾਲੀ ਸਾਈਡ ਦਾ, ਬੋਰ ਵਾਲੀ ਸਾਈਡ ਦਾ।
ਅਬੋਹਰ ਵਾਲੀ ਸਾਈਡ ਦਾ। ਇਹ ਕੀ ਰੇਟ ਲੱਗਿਆ ਬਾਈ?
ਇਹ 450 ਡੱਬਾ,
450 ਰੁਪਈਏ ਦਾ ਡੱਬਾ ਬਾਈ, ਗਿਫਟ ਪੈਕ ਹੀ ਕਰਤਾ ਬਾਈ ਨੇ।
4 ਕਿਲੋ, 4 ਕਿਲੋ
ਇਹਦੇ ਚ ਜਾਨੀ ਕਿੰਨਾ 5 ਕਿਲੋ ਹੋਊ? 4 ਕਿਲੋ, 450 ਦਾ ਡੱਬਾ, 4 ਕਿਲੋ 120 ਕਿੰਨੇ ਨੇ?
ਅੰਦਾਜ਼ਾ 4, 4 4.25 ਕਿਲੋ ਨਿਕਲਦਾ।
115 20 ਦੇ ਨੇੜੇ ਤੇੜੇ ਬਹਿ ਗਿਆ ਜੀ ਹਨਾ। ਤੇ ਆ ਜਿਹੜੇ ਅੰਬ ਬਹੁਤ ਮੋਟੇ ਮੋਟੇ ਲਿਆਈ ਬੈਠੇ ਬਾਈ ਯਾਰ।
ਨਵੀਂ ਆਈਟਮ। ਇਹ ਵੱਡੇ ਅੰਬ ਆ, ਛੋਟੇ ਅੰਬ ਆ ਪਏ, ਛੋਟੇ ਅੰਬ
ਹਾਂ ਅੱਛਾ ਲੈ ਸਾਈਜ਼ ਵੇਖੋ ਬਾਈ ਅੰਬਾਂ ਦਾ ਯਾਰ ਹਨਾ। ਤੇ ਆਹ ਛੋਟੇ ਅੰਬ ਆ ਗਏ, ਉਹਨਾਂ ਦਾ ਰੇਟ ਕੀ ਆ ਬਾਈ ਵੱਡਿਆਂ ਦਾ?
ਉਹ ਮੰਨ ਲਓ 80 ਰੁਪਏ ਵਿਕਿਆ, ਉਹ ਵੀ 80 ਵਿਕਿਆ।
ਉਹ 80 ਰੁਪਏ ਵਿਕ ਗਿਆ, ਉਹ ਵੀ 80 ਵਿਕ ਗਿਆ ਬਾਈ। ਤੇ ਆਹ ਵਾਲਾ ਬਾਈ ਇਹ 90 ਰੁਪਏ।
ਆਹ 90 ਰੁਪਏ।
60 ਵਾਲਾ ਵੀ ਹੈਗਾ ਕੋਈ?
ਨਹੀਂ, ਅੰਬ ਤੇਜ਼ ਆ, 100 ਰੁਪਏ ਵਿਕਿਆ ਅੰਬ ਅੱਜ।
ਸਿਰਫ 80 80 80 90 100 ਰੁਪਏ ਬਈ।
ਅੰਬ 100 ਰੁਪਏ ਵੀ ਲਾਇਆ। ਹਾਂ, ਆਹ 100 ਰੁਪਏ ਲਾਇਆ।
ਐਤਕੀ ਐਸਾ ਨਾ ਜੈਸਾ ਨਾ ਰੇਟ ਫਿਰਦਾ ਮੈਨੂੰ ਲੱਗਦਾ ਅੰਬ ਤੇਜ਼ ਹੀ ਰਹੂਗਾ ਬਾਈ।
ਆਹ 80 ਰੁਪਏ ਲੱਗਿਆ। ਅੰਬ ਸੋਹਣੀ ਕੁਆਲਿਟੀ ਆ, ਆਪਾਂ ਕੁਆਲਿਟੀ ਮੰਗਾਉਂਦੇ ਆ, ਹਲਕੀ ਕੁਆਲਿਟੀ ਨਹੀਂ ਕੋਈ।
ਕੁਆਲਿਟੀ ਆ, ਕੁਆਲਿਟੀ ਮੰਗਾਈ ਦੀ ਆ।
ਆਹ 80 ਰੁਪਏ ਲਾਇਆ।
ਆ 80 ਰੁਪਏ ਮੰਗਾਇਆ ਬਾਈ। ਲੈ ਬਾਈ 80 ਵਾਲਾ ਵੀ ਵਿਖਾਦਾ, 90 ਵਾਲਾ ਵੀ ਵਿਖਾਦਾ, ਸਾਰੇ ਵਿਖਾ ਦੇ ਬਾਈ।
ਛੇ ਦੇਖ ਇੱਧਰ, ਛੇ ਦੇਖ,
ਹੋਰ ਯਾਰ ਚੱਕ ਗ੍ਰੇਡ ਆਹ ਕੀ ਰੇਟ ਆ ਬਾਈ?
ਆਹ ਛੇ ਵੇਖ, 1550।
1550, ਉਹੀ ਰੇਟ ਚੱਲੀ ਜਾਂਦਾ ਫਿਲਹਾਲ ਹਨਾ, 1600 1550 ਰੁਪਈਆ ਇਹਦਾ ਰੇਟ ਬਾਈ।
ਅੰਗੂਰ ਵੇਖ, ਅੰਗੂਰ ਵੇਖ, ਅੰਗੂਰ
ਆ ਬੱਲੇ ਲੰਮੇ ਲੰਮੇ ਅੰਗੂਰ, ਕੀ ਰੇਟ ਆ ਬਾਈ ਇਹ?
120 ਰੁਪਏ ਪਊਗਾ, 1200 ਰੁਪਏ,
120 ਰੁਪਈਏ 1200।
1200 ਦਾ ਕਰੇਟ।
ਇਹ ਮਹਿੰਗੇ ਹੋ ਗਏ ਬਾਈ। ਨਾਲੇ ਬਾਈ ਜੀ 80 80 ਨੇੜ ਤੇ 90 ਚੱਲੀ ਜਾਂਦਾ ਇਹ ਹੁਣ ਰੇਟ ਜਾਣੀ
ਫਰੈਸ਼ ਹੈ ਬਿਲਕੁਲ, ਵਧੀਆ ਕੁਆਲਿਟੀ ਦਾ ਤਾਂ ਆਹੀ ਰੇਟ ਹੈ। ਮੰਡੀ 'ਚ 80 ਵਿਕਿਆ, 60 ਵਿਕਿਆ, ਸਾਡੇ ਕੋਲੇ ਹੈ ਨਹੀਂ ਸੀਗੇ, ਅਸੀਂ ਵਧੀਆ ਵੇਚਿਆ 1200 ਰੁਪਏ।
ਵਧੀਆ ਕੁਆਲਿਟੀ ਦਾ। ਹਾਂ ਸਾਡੇ ਕੋਲ ਹੈ ਨਹੀਂ। 1200 ਰੁਪਏ, 120 ਰੁਪਏ ਦੇ ਨੇੜੇ ਤੇੜੇ, 120 ਰੁਪਏ ਕਿਲੋ ਬਾਈ ਜਿਹੜੇ ਅੰਗੂਰ ਬਾਈਆਂ ਦੇ ਦੁਕਾਨ ਤੇ ਵਿਕੀ ਜਾਂਦੇ ਆ ਬਾਈ।
ਆਹ ਕੇਲਾ, ਆਹ ਇੱਧਰ,
ਤੇ ਹੋਰ ਇੱਧਰ ਵੇਖੋ ਕੱਟੇ ਕੁੱਟੇ ਪਏ ਆ, ਇੱਧਰ ਮਤੀਰਾ ਆ ਬੱਲੇ ਲਾਲ ਮਤੀਰਾ ਆ ਗਿਆ ਜਿਹੜਾ ਕੋਟ ਪੁਤਲੀ ਵਾਲਾ, ਕੋਟ ਪੁਤਲੀ ਵਾਲੀ ਸੈਂਚਰੀ ਜਿਹੜੀ, ਹਾਂ ਕੋਟ ਪੁਤਲੀ ਵਾਲਾ ਮਤੀਰਾ ਬਾਈ ਵੇਖ ਲਓ ਸਾਹਮਣੇ ਸੈਂਚਰੀ ਜਿਹਨੂੰ ਆਂਦੇ ਆ।
ਆਹ ਖੜੀ ਗੱਡੀ ਓਏ,
ਆਹ ਵੇਖੋ ਬਾਈ ਇਧਰ, ਨਾਲੇ ਆਹ ਕੰਮ ਬਹੁਤ ਵਧੀਆ ਲੱਗਿਆ ਬਾਈ ਯਾਰ, ਨਾਲੇ ਮੱਖੀਆਂ ਨਹੀਂ ਪੈਣਗੀਆਂ।
ਆਹ ਦੇਖ ਇੱਧਰ, ਇੱਧਰ
ਹੂੰ ਉਹ ਬੱਲੇ ਆ ਤੇਰੀ ਸਹੀ ਆ, ਨਿਰਾ ਸ਼ਰਬਤ, ਨਿਰਾ ਸ਼ਰਬਤ, ਕੀ ਬਾਤ ਆ ਬਾਈ।
ਸ਼ਰਬਤ ਹੀ ਹੈ ਨਿਰਾ, ਸ਼ਰਬਤ ਹੀ ਹੈ, ਸ਼ਰਬਤ ਹੀ ਹੈ।
ਬਾਈ ਨਾਰ ਦਾ ਰੇਟ ਕਿੰਨਾ ਰਹਿ ਗਿਆ ਜੀ?
ਅਨਾਰ 800 ਰੁਪਏ ਵਿਕਿਆ
10 ਕਿਲੋ।
10 ਕਿਲੋ, 450।
ਆ ਵੀ ਦੱਸ ਦਿਓ ਬਾਈ ਨੂੰ। 800 ਰੁਪਈਏ ਦਾ 10 ਕਿਲੋ ਬਾਈ, 800 ਰੁਪਈਏ 10 ਕਿਲੋ।
ਉਧਰ ਗੱਲ ਕਰ। ਕੇਲਾ ਰਹਿ ਗਿਆ, ਕੇਲਾ,
ਤੇ ਕੇਲੇ ਦਾ ਬਾਜ਼ਾਰ ਸੱਚ ਕਿੰਨਾ ਰਹਿ ਗਿਆ ਬਾਊ?
ਪਪੀਤਾ ਰਹਿ ਗਿਆ।
ਲੈ ਬਈ ਕੇਲੇ ਦਾ ਬਾਜ਼ਾਰ ਤੁਹਾਨੂੰ ਦੱਸ ਦਿਆ ਹੁਣ, ਮੈਨੂੰ ਲੱਗਦਾ ਵੀ ਅੱਜ 25 ਰੁਪਈਏ ਹੈ ਜੀ, 30 ਹੈ ਜੀ, ਹੈ 30 32।
ਆ ਵੇਖ, ਨਾ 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 ਨਾ, 30 32 ਵਿਕਿਆ, 30 ਤੇ 32 ਰੁਪਏ।
ਲੈ ਬਈ 5-7 ਰੁਪਈਏ। ਉਦੋਂ ਜਿਹੜਾ ਰੇਟ ਪੁੱਛਿਆ ਸੀ ਆਪਾਂ 27 28 ਸੀਗਾ, 30 32 ਰੁਪਈਏ ਦਾ ਬਾਜ਼ਾਰ ਜਿਹੜਾ ਰਹਿ ਗਿਆ ਬਾਈ।
ਨਹੀਂ ਨਹੀਂ, ਹੁਣ ਤੇਜ਼ ਆ। ਆ ਪਪੀਤਾ ਵੇਖ, ਪਪੀਤੇ,
ਪਪੀਤੇ ਦਾ ਬਾਜ਼ਾਰ ਵੇਖੋ ਇਧਰ, ਪਪੀਤਾ ਵੇਖੋ ਬੈਜੀ ਨੇ ਵਾਲੇ 6।
ਪਪੀਤਾ ਮੰਦਾ ਹੈ।
ਇਹ ਕੀ ਰੇਟ ਰਹਿ ਗਿਆ ਬਾਈ?
ਇਹ 25 30।
25 ਤੋਂ 30 ਰੁਪਈਏ।
ਹਾਂ, ਪਪੀਤਾ ਮੰਦਾ, ਸੇਲ ਘਾਟਾ,
ਪਪੀਤਾ ਮੰਦਾ, ਸੇਬ ਵੀ ਠੀਕ ਆ, ਰੇਟ ਦਾ ਸੇ ਘੱਟ ਆ।
ਸੇਲ ਘਾਟਾ,
ਪਪੀਤਾ ਬਹੁਤ ਜ਼ਿਆਦਾ ਆਉਣ ਲੱਗ ਗਿਆ ਬਾਈ ਮੰਡੀ ਦੇ ਵਿੱਚ।
ਸੇਲ ਬਾਹਲੀ ਘਾਟਾ।
ਪਪੀਤਾ ਹੋਰ ਮੰਦਾ ਹੋਊਗਾ ਬਾਈ,
ਪਪੀਤਾ ਮੰਦਾ ਨਹੀਂ ਜਾਂਦਾ, ਖਰਬੂਜੇ ਮਤੀਰੇ ਚੱਲ ਪਏ ਨਾ, ਲੋਕ ਇਹ ਵੀ ਖਾਣ ਨੂੰ ਕਿੰਨਾ ਖਾਣ ਵਿੱਚ ਚੱਲੀ ਜਾਂਦਾ।
ਖਰਬੂਜੇ ਮਤੀਰੇ ਚੱਲ ਪਏ। ਹਾਂ ਇਹਦਾ ਰੇਟ 25 30 30 ਦਾ ਸਿਰਾ ਰੇਟ ਆ ਇਸਦਾ,
ਵੈਸੇ ਸਭ ਤੋਂ ਵਧੀਆ 25 ਤੋਂ 30 ਰੁਪਏ,
25 ਤੋਂ 30 ਰੁਪਏ ਕੁਆਲਿਟੀ ਦੇ ਸਿਰ ਤੇ ਆ ਨਾ। ਆਪਣੇ ਕੋਲੇ 30 ਵਾਲਾ ਤੇ 25 ਵਾਲਾ ਜੀ, 25 ਲਾ ਕੇ 30 ਜੋ ਜੀ ਕੁਆਲਿਟੀ ਮਾੜੀ ਮੋਟੀ ਆਈ ਜਾਂਦੀ ਹੈ ਨਾ।
ਕੁਆਲਿਟੀ ਚੰਗੀ ਆ। 25 30 ਵੇਚੀ ਨੇ ਇਹਦੀ, ਜਿਹੋ ਜਿਹੀ ਕੁਆਲਿਟੀ ਆ, ਕੁਆਲਿਟੀ ਅਨੁਸਾਰ ਆ।
ਹਾਂ ਸਹੀ ਆ ਬਾਈ। ਲੈ ਬਾਈ ਆਹ ਵੇਖੋ ਇਧਰ ਸਾਹਮਣੇ ਜਿਹੜੀ ਦੁਕਾਨ ਤੇ ਖੜੇ ਆ ਬਾਊ ਜੀ, ਆਪਣਾ ਨੰਬਰ ਐਡਰੈਸ ਸਾਰਾ ਦੱਸ ਦਿਓ ਜੀ ਇੱਕ ਵਾਰੀ।
Shri Krishna food company,
Shri Krishna fruit company,
Kotkapura Sabji Mandi.
Kotkapura Sabji Mandi ਤੁਹਾਨੂੰ ਦੱਸ ਦਿੰਦੇ ਆ ਵੀ ਜੇ ਤੁਸੀਂ ਇਧਰੋਂ ਨੁੱਕਰ ਵਾਲੀ ਸਾਈਡ ਤੋਂ ਆਉਂਗੇ ਤੇ ਇਹ ਤੀਜੀ ਕੁ ਦੁਕਾਨ ਬਣਦੀ ਆ ਬਾਈ ਯਾਰ।
ਚੌਥੀ।
ਚੌਥੀ ਆ ਗਈ, ਚੌਥੀ ਦੁਕਾਨ ਆ ਗਈ ਆ, ਸਾਰੀ ਫੜ ਆ ਗਈ ਇੱਥੋਂ ਲੈ ਕੇ ਸਾਹਮਣੇ ਬਾਈ ਹਨਾ।
ਚੌਥੀ ਆ, ਸਾਰਾ ਫੜ ਆਪਣਾ ਹੀ ਆ।
ਤੇ ਨੰਬਰ ਕਿੰਨਾ ਜੀ?
9885820701।
9885820701। ਚਾਹੇ ਤੁਸੀਂ ਮੋਗੇ ਦੇ ਆ ਬਾਈ, ਫਿਰੋਜ਼ਪੁਰ, ਜਿੱਥੋਂ ਵੀ ਮਤਲਬ ਤੁਸੀਂ ਕਨੈਕਟ ਕਰਨਾ, ਮਾਲ ਲੈ ਕੇ ਆਉਣਾ ਤੁਸੀਂ ਹਨਾ, ਤੇ ਲੈਣਾ ਜੀ ਨੇ ਤਾਂ ਵੀ ਤੇ ਲੈ ਕੇ ਆਉਣਾ ਤਾਂ ਵੀ ਬਾਈ ਕਨੈਕਟ ਕਰ ਲਿਓ, ਜਾਇਜ਼ ਭਾਅ ਲੱਗ ਜੂਗਾ।
ਲੈਣਾ ਜਿਹਨੇ ਤਾਂ ਵੀ।
ਸਹੀ ਹੈ ਜੀ, ਸੁਪਰ ਕੁਆਲਿਟੀ।
ਬਹੁਤ ਵਧੀਆ ਮਾਲ ਆ, ਸੁਪਰ ਕੁਆਲਿਟੀਆਂ।
ਠੀਕ ਹੈ ਸੇਠ ਸਾਹਿਬ, ਓਕੇ ਬਾਈ ਜੀ। ਲੈ ਬਾਈ ਹੁਣ ਤੁਹਾਨੂੰ, ਹਾਂਜੀ ਹਾਂਜੀ, ਲੈ ਬਾਈ ਹੁਣ ਤੁਹਾਨੂੰ ਸਬਜ਼ੀ ਦੇ ਰੇਟ ਤੁਹਾਨੂੰ ਗਿਣਾਉਣ ਲੱਗੇ ਆ। ਸਬਜ਼ੀ ਦੇ ਰੇਟ ਇਧਰ ਮਿੱਤਰੋ ਤੁਹਾਨੂੰ ਗਿਣਾਉਣ ਲੱਗੇ ਆ ਵੀ ਸਬਜ਼ੀ ਦੇ ਰੇਟ ਜਿਹੜੇ ਕੀ ਚੱਲੀ ਨੇ। 6 ਵੱਜ ਕੇ ਜਿਹੜੇ 42 ਮਿੰਟ ਹੋ ਗਏ ਬਾਈ ਹਨਾ। ਠੀਕ ਆ, ਬਿੱਲੇ ਸੇਠ ਦੀ ਦੁਕਾਨ ਤੇ ਆ ਗਿਆ। ਬਿੱਲੇ ਸੇਠ ਦੀ ਦੁਕਾਨ ਤੇ ਨਿੰਬੂ ਪਿਆ। ਬਾਊ ਨਿੰਬੂ ਦਾ ਕੀ ਬਾਜ਼ਾਰ ਕਰਦਾ ਹਰੇ ਜਿਹੇ ਦਾ?
100 ਰੁਪਏ ਕਿਲੋ।
100 ਰੁਪਏ ਕਿਲੋ। ਅੰਬ ਦਾ ਰੇਟ ਹੋਇਆ ਵਾ, ਕੇਲੇ ਦਾ ਰੇਟ ਹੋਇਆ ਵਾ, ਪਪੀਤੇ ਦਾ ਰੇਟ ਹੋਇਆ ਵਾ, ਸਾਰਾ ਕੁਝ ਹੋਇਆ ਹੋਇਆ ਹਨਾ। 100 ਰੁਪਏ ਕਿਲੋ ਜਿਹੜਾ ਨਿੰਬੂ ਦਾ ਰੇਟ ਚੱਲ ਗਿਆ ਬਾਈ। ਲੈ ਬਾਈ 100 ਰੁਪਏ। ਬਾਊ ਇੰਨੀ ਰੇਸ ਫੜ ਗਿਆ ਨਿੰਬੂ 100 ਰੁਪਏ ਸਿੱਧਾ ਹੀ, ਕਮਾਲ ਹੀ ਕਰਤੀ ਯਾਰ ਹਨਾ।
ਹਾਂਜੀ ਹਾਂ, 100 ਰੁਪਏ, 100 ਰੁਪਏ। ਮੰਦੇ ਹੋ ਗਏ।
ਕੱਲੇ ਦੀ ਆਵਾਜ਼ ਆਉਂਦੀ ਹੈ ਕੱਲੇ ਦੀ, ਆਪ ਦੀ ਵੀ ਸ਼ਕਲ ਵਿਖਾਇਆ ਕਰ।
100 ਰੁਪਏ ਕਿਲੋ ਬਾਈ ਜਿਹੜਾ ਇੱਧਰ ਨਿੰਬੂ ਵਹਿ ਗਿਆ। ਬਾਕੀ ਪਪੀਤੇ ਦਾ ਰੇਟ ਉਹੀ 30 32 35 ਚੱਲੇ। ਕੇਲੇ ਦਾ ਵੀ ਬਾਜ਼ਾਰ ਹੋਇਆ ਹੋਇਆ, ਅੰਬ ਦਾ ਵੀ ਹੋਇਆ ਬਿਲਾਲ। ਆਹ ਬਾਊ ਕਿੰਨੇ ਦੀ ਕਰਦੀ ਗੱਟਾ ਮਸੰਮੀ ਦਾ?
1000 ਰੁਪਏ ਦਾ।
1000 ਰੁਪਏ ਦਾ ਮਸੰਮੀ ਦਾ ਗੱਟਾ ਬਾਈ 20 ਕਿਲੋ ਦਾ ਆ ਗਿਆ ਜਿਹੜਾ 1000 ਰੁਪਏ ਦਾ ਗੱਟਾ ਇਧਰ ਕੋਟਕਪੂਰਾ ਦੀ ਮੰਡੀ ਦੇ ਵਿੱਚ। ਇਹ ਬਾਈ ਤੋੜੇ ਨਹੀਂ ਕਿਤੇ, ਕੀ ਚੱਕਰ ਬਣ ਗਿਆ ਹੈ?
ਉਹ ਭਰਾਵਾ,
ਤੋੜੇ ਨਹੀਂ
ਉਹ ਭੁੱਲ ਕੇ ਲਾ ਕੇ ਬਾਹਰ ਜਾ ਵੜੇ।
ਬਾਹਰ ਆ ਪਤਾ ਨਹੀਂ ਬਾਈ ਜਿਹੜੇ ਦੂਜੇ ਗੰਢੇ ਹੁੰਦੇ, ਵੇਖੋ ਤੁਸੀਂ ਹਰੇ ਗੰਢੇ ਕਿੰਨੇ ਮੋਟੇ ਮੋਟੇ ਆ ਗਏ ਬਾਈ ਯਾਰ। ਹਰੇ ਗੰਢੇ ਵੇਖ ਲਓ ਇਧਰ, ਆਹ ਹਰੇ ਗੰਢੇ ਕਿਹੜੀ ਸਾਈਡ ਦੇ ਮੰਗਾਲੇ ਬਾਈਆਂ ਨੇ?
ਬੇਕਾਰ ਹੈ, ਲੈਂਦਾ ਨਹੀਂ ਕੋਈ, ਲੈਂਦਾ ਨਹੀਂ ਕੋਈ ਮੋਟੇ।
ਹਾਂ, ਇਹ ਲੈਂਦਾ ਨੀ ਕੋਈ, ਐਡੇ ਐਡੇ ਗੰਢੇ ਯਾਰ।
ਇਹ ਏਡੇ ਏਡੇ ਕੌਣ ਲਊਗਾ? ਇੱਕ ਉਹਨਾਂ ਨੇ ਕਹਿਣਾ ਸਾਡੇ ਪਰਿਵਾਰ ਦੀ 3-4 ਦਿਨਾਂ ਦੀ ਚਟਨੀ ਬਣਨੀ ਹੈ।
ਹਾਂ ਨਾ, ਇਹਦਾ ਇੱਕ ਗੰਢਾ ਹੀ ਨਹੀਂ ਮੁੱਕਦਾ ਬਾਈ।
ਇੱਕ ਬਹੁਤ ਹੈ।
ਤਾਂ ਬਾਈ ਆਹ ਕਿਹੜੀ ਸਾਈਡ ਦਾ ਆ ਗਿਆ ਯਾਰ? ਆਹ ਕਿੱਥੋਂ ਆ ਗਿਆ? ਆਹ ਕਿੱਥੋਂ ਕੱਢ ਲਿਆ? ਲੈ ਬਾਈ ਆਹ ਲੋਕਲ ਆ ਗਿਆ ਯਾਰ।
ਲੋਕਾਂ ਬਲੂਰ ਦਾ।
ਜਾਵਰੇ ਬਾਈ ਉਹ ਗੰਢੇ ਵੇਖੋ ਯਾਰ। ਇਹ ਅੱਛਾ ਇਹ ਬਾਈ ਯਾਰ ਦੂਜੇ ਗੰਢੇ ਨਾਲ ਵੀ ਟੱਪ ਗਏ, ਕਮਾਲ ਹੀ ਕਰਦੀ।
ਇਹ ਤੇਰੀ ਵੀਡੀਓ ਵੇਖੀ ਆ ਨਾਲੇ ਮੇਰੇ ਕੋਲ, ਹੋਰ ਦੱਸ। ਹਾਂ ਹਾਂਜੀ,
ਵੇਖ ਇਧਰ, ਇਹਦਾ ਕੀ ਰੇਟ ਵੇਖਦੇ ਬਾਈ ਫਿਰ?
15 ਰੁਪਏ ਕਿਲੋ ਵਿਕਿਆ।
15 ਰੁਪਈਏ ਕਿਲੋ ਬਾਈ।
ਹਾਂ, ਭਿੰਡੀ 50 ਰੁਪਏ, 50 ਰੁਪਏ, 50 ਰੁਪਏ।
ਭਿੰਡੀ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਈ? 50 ਰੁਪਈਏ ਭਿੰਡੀ ਰਹਿ ਗਈ ਬਾਈ। ਆਹ ਲਫਾਫਾ ਕਿੰਨਾ ਦਾ ਕਰਤਾ ਬਾਈ?
ਇਹ 200 ਦਾ।
ਲੈ ਬਾਈ ਪਹਾੜੀ ਮਿਰਚ 200 ਦਾ। ਆਹ ਲਫਾਫਾ ਬਾਈ ਇਹ ਵੀ 200 ਦਾ।
ਇਹ 15 ਰੁਪਏ ਵਿਕੀ ਆ ਮਿਰਚ।
ਇਹ 15 ਰੁਪਈਏ ਕਿਲੋ ਵਗ ਗਈ ਬਾਈ। ਅਰਬੀ ਦਾ ਰੇਟ ਤੇਜ਼ ਆ ਬਾਈ, ਅਰਬੀ 45 46 ਰੁਪਈਏ ਵਗ ਗਈ।
ਅਰਬੀ 45 46।
ਆਹ ਵੇਖ ਲਓ ਬਾਈ ਇਧਰ ਖੀਰਾ ਭਰੀ ਜਾਂਦਾ ਇਹਦਾ ਕਰੇ 20 ਰੁਪਈਏ ਕਿਲੋ ਜਿਹੜਾ ਬਾਈ ਚੈਣਾ ਖੀਰਾ ਜਿਹੜਾ ਵਗ ਗਿਆ ਇਧਰ 20 ਰੁਪਈਏ ਕਿਲੋ।
ਖੀਰਾ 20 ਰੁਪਏ, 20 ਰੁਪਏ।
ਵੇਖੋ ਇਧਰ ਛਾਪਰ ਤੇ ਛਾਪਰ ਛਾਪਰ ਤੇ 60 ਕਿਲੋ ਬੰਦੇ ਨਾਲ ਦੀ ਨਾਲ ਲੈ ਗਏ 60 ਕਿਲੋ।
ਚੱਲ ਵੀ, ਚੱਲ ਵੀ, ਸਾਡੇ 59 ਕਿਲੋ 4।
ਤੇ ਇਧਰ ਜਿਹੜੇ ਮਟਰ ਆ ਗਏ ਬਾਈ, ਹਰੇ ਮਟਰ ਵੇਖ ਲਓ ਕੁਆਲਿਟੀ ਇਧਰ, ਇਹਨਾਂ ਦਾ ਰੇਟ ਕਿੰਨਾ ਰਹਿ ਗਿਆ ਬਾਈ?
ਹਾਂ, ਮਟਰ ਵੀਰੇ 50 ਰੁਪਏ।
50 ਰੁਪਈਏ ਕਿਲੋ ਨੇੜੇ ਤੇ ਜਿਹੜਾ ਹਰਾ ਮਟਰ ਵਗ ਗਿਆ ਨਾ। ਗੰਢੇ ਹੋ ਗਏ ਬਾਈ, ਅਰਬੀ ਹੋ ਗਈ, ਇੱਧਰ ਖੀਰੇ ਹੋ ਗਏ, ਮਿਰਚਾਂ ਹੋ ਗਈਆਂ, ਪਹਾੜੀ ਮਿਰਚਾਂ ਹੋ ਗਈਆਂ।
ਉਹ ਤਾਂ ਉਹੀ ਕਰੀ ਇਹਨੂੰ ਛੇੜੀ ਜਾਂਦਾ ਹੁਣ।
ਹੋਰ ਵੈਰਾਈਟੀਆਂ ਤਾਂ ਮੇਰੇ ਹਿਸਾਬ ਨਾਲ ਬਾਈ ਨਹੀਂ ਰਹਿ ਗਈਆਂ। ਨਿੰਬੂ ਰੇਸ ਫੜੀ ਬਾਈ, ਨਿੰਬੂ ਦਾ ਰੇਟ ਰੂਟ ਘਟੂਗਾ ਯਾਰ 100 ਰੁਪਈਏ
ਹਾਂ, ਨਿੰਬੂ ਤੇਜ਼ ਹੀ ਆ ਬਾਈ, ਨਿੰਬੂ ਮਹਿੰਗਾ, ਨਿੰਬੂ ਮਹਿੰਗਾ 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 ਆ।
ਹਨਾ, 100 ਰੁਪਈਏ ਨਾ ਬਾਈ, ਕੋਈ ਮਾੜਾ ਮੋਟਾ ਸੁਧਾਰ ਆਊ ਤੇ ਨਹੀਂ ਹੁਣ ਤੇਜ਼ ਹੀ ਹੋਣਾ, ਤੇਜ਼ ਹੀ ਰਹੂਗਾ।
ਨਹੀਂ, ਤੇਜ਼ ਹੀ ਰਹੂਗਾ, ਫਸਲ ਘੱਟ ਹੈ।
ਲੈ ਬਾਈ ਜਿਹੜਾ ਬਾਈ ਦਾ ਨੰਬਰ ਕਿੰਨਾ ਸੀਗਾ ਬਾਈ?
9780459769।
9780459769 ਬਾਈ। ਜਿੱਥੇ ਆਪਾਂ ਖੜੇ ਆ ਜੀ ਕਬੀਰ ਟ੍ਰੇਡਿੰਗ ਕੰਪਨੀ ਤੇ ਬਾਈ ਹਨਾ। ਸਾਹਮਣੇ ਇੱਧਰ ਜਿੱਥੋਂ ਦੇ ਰੇਟ ਗਣਾ ਕਬੀਰ ਟ੍ਰੇਡਿੰਗ ਕੰਪਨੀ। ਇਹ ਸੌਦੇ ਸਾਰੇ ਬਾਹਰਲੇ ਹੁੰਦੇ ਬਾਈਆਂ ਕੋਲੇ, ਇਹ ਲੋਕਲ ਸੌਦੇ ਨਹੀਂ ਸੀਗੇ, ਸਾਰੇ ਅਹਿਮਦਾਬਾਦ ਦੇ ਸੌਦੇ ਜਿਹੜੇ ਬਾਈ ਇੱਧਰ ਆਉਂਦੇ ਆ ਜੀ। ਲੈ ਬਈ ਇਧਰ ਟਮਾਟਰ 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 ਆ ਗਈ ਮਿੱਤਰੋ, ਲਾਲ ਲਾਲ ਟਮਾਟਰ ਵੇਖੋ ਇਧਰ, ਬਾਊ ਦੀਆਂ ਗੱਲਾਂ ਵਰਗੇ ਲਾਲ ਲਾਲ ਟਮਾਟਰ ਪਏ ਇਧਰ। ਬਾਊ ਕੀ ਹਾਲ ਚਾਲ ਆ? ਕੀ ਰੇਟ ਕਰਦੇ ਬਾਊ ਇਹ? ਹੈ ਕੀ ਰੇਟ ਵੇਚਦੇ? 12 ਰੁਪਈਏ ਬਾਈ, 12 13 ਦਾ ਬਾਜ਼ਾਰ ਜਿਹੜਾ ਉਹੀ ਚੱਲੀ ਜਾਂਦਾ ਬਾਈ ਲਾਲ ਟਮਾਟਰ ਦਾ। ਵੇਖ ਲਓ ਇਧਰ ਕਰੇਟਾਂ ਦੇ ਕਰੇਟ ਚੜੇ ਪਏ ਆ। ਲੈ ਬਾਈ 12 13 ਰੁਪਈਏ ਦਾ ਬਾਜ਼ਾਰ ਜਿਹੜਾ, ਇੰਨੇ ਟਮਾਟਰ ਜਿਹੜੇ ਵੇਖ ਲਓ ਤਾਂ। ਬਾਊ ਇਹ ਖਰਬੂਜਾ ਕਿੱਥੋਂ ਆ ਗਿਆ ਇਹ?
ਮੁਝੇ ਬੋਵੀ 500।
500 ਰੁਪਈਏ ਦਾ। ਲੈ ਬਾਈ 500-500 ਰੁਪਈਏ ਦਾ ਲਫਾਫਾ ਬਾਈ। ਹੈਂ? ਆਹੋ 500-500 ਰੁਪਈਏ ਦਾ ਲਫਾਫਾ ਜਿਹੜਾ ਬਾਈ ਆਹ ਵਿਕੀ ਜਾਂਦਾ ਜੀ। ਇੱਧਰ ਬਾਈ ਆਹ ਵੀ ਟਮਾਟਰ ਪਾਈ ਜਾਂਦੇ, ਆਹ ਵੀ ਟਮਾਟਰ ਪਾਈ ਜਾਂਦੇ, ਸਾਰੇ ਟਮਾਟਰ ਵਿਕੀ ਜਾਂਦੇ ਆ। ਮਹਾਰਾਜ ਆ ਤੇਰੀ। ਬਾਈ ਪਿਆਜ਼ ਕਿਹੜਾ ਪਿਆ ਆਪਣੇ ਕੋਲੇ? ਆਹ ਰੂਮੀ ਆਹ ਕਿਹੜਾ ਆ ਗਿਆ ਬਾਈ?
ਨਾਸਿਕ ਨਾਸਿਕ ਨਾਸਿਕ
ਨਾਸਿਕ ਆ ਗਿਆ ਪਿਆਜ਼ ਤੇ ਜਿਹੜਾ ਇੱਧਰ ਗੂੜੇ ਜਿਹੇ ਕੱਟਿਆ ਵਾ
ਆਪਣਾ ਨਾਸਿਕ ਹੀ, ਉਹ ਤਾਂ ਆਪਣਾ ਦਾ ਕੀ ਹੈ
ਉਹ ਬਾਹਰ ਆ ਕੰਮ। ਕਿੰਨੇ ਕੀ ਰੇਟ ਵੇਚਦਾ ਨਾਸਿਕ?
17 ਰੁਪਏ।
17 ਰੁਪਈਏ। ਲੈ ਬਾਈ 17 ਰੁਪਈਏ ਨਾਸਿਕ ਜਿਹੜਾ ਤੁਹਾਨੂੰ ਕੁਆਲਿਟੀ ਵਿਖਾ ਦਿੰਦੇ ਆ। ਹੁਣ ਸੇਠ ਨਾਸਿਕ ਜਿਹੜਾ ਪਿਆਜ਼ ਮੰਗਾਉਣ ਲੱਗੇ 17 ਰੁਪਈਏ ਕਿਲੋ ਜਿਹੜਾ ਪਿਆਜ਼। ਵੇਖ ਲਓ ਮਿੱਤਰੋ ਵੀਡੀਓ ਦੇ ਵਿੱਚ, ਵੀਡੀਓ ਲਾਈਕ ਸ਼ੇਅਰ ਕਮੈਂਟ ਜਿਹੜਾ ਬਾਈ ਜਰੂਰ ਕਰਦੇ ਰਿਹਾ ਕਰੋ ਜੀ। ਸਾਰੇ ਰੇਟ ਤੁਹਾਨੂੰ ਪੜਕ ਪੜਕ ਐਂ ਗਣਾਇਆ ਕਰਨੇ ਆ ਬਾਈ ਵੀ ਜਿਹੜਾ ਕੀ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਜੀ। ਸ਼ੇਰੂ ਦੀ ਦੁਕਾਨ ਤੇ ਆ ਗਿਆ ਇਧਰ, ਸੰਜੂ ਦੀ ਦੁਕਾਨ ਤੇ ਵੇਹਨੇ ਪਾਉਣੇ ਆ ਪਟਾਕੇ ਬਾਈ। ਟੰਡਾ ਲਈ ਫਿਰਦਾ ਪਤੰਦਰ, ਪਤਾ ਨਹੀਂ ਕਿਹੜੀ ਸਾਈਡ ਦਾ ਟੰਡੋ ਆ ਗਿਆ ਬਾਈ ਕੋਲੇ। ਤੋਰੀਆਂ ਪੰਜਾਂ ਨਾਲ ਇਧਰ ਟਿੰਡਾ ਪਾਇਆ, ਇਧਰ ਵੇਖ ਇਧਰ ਕੁਆਲਟੀਆਂ ਵੇਖ, ਇਧਰ ਪੈਂਦੇ ਪਟਾਕੇ। ਹੋਰ ਯਾਰ ਕੀ ਆ ਸੰਜੂ ਦੀ ਦੁਕਾਨ ਤੇ ਬਾਈ ਤੁਹਾਨੂੰ ਰੇਟ ਗਣਾਉਣ ਲੱਗਿਆ ਮਿੰਟ ਦੇ ਵਿੱਚ, 1-2 ਮਿੰਟ ਦੇ ਵਿੱਚ ਵਿੱਚ ਰੇਟ ਜਿਹੜੇ ਪੜਕ ਪੜਕ ਗਣਾ ਦੇਣੇ ਹੈ।
ਗੱਡੀ ਦਵਾ ਦੇ ਮੈਨੂੰ, ਗੱਡੀ
ਮਟਰ ਮਟਰ
ਮਟਰ ਕੀ ਰੇਟ ਵੇਖ ਗਿਆ ਸੰਜੂ ਬਾਈ?
ਦਵਾ ਦੇ।
ਆ ਮਟਰ ਕੀ ਰੇਟ ਵੇਖ ਗਿਆ?
ਮੜ ਸਿਰਾਈ ਮੰਡੀ ਦਾ
ਹੈ 100, 120 ਹੈ ਕਿੰਨਾ ਕੀ ਰੇਟ?
ਨਹੀਂ ਬਾਊ, 65 ਰੁਪਏ, 65 ਰੁਪਏ।
100 ਦਾ ਹੋਊਗਾ। 65 ਰੁਪਈਏ ਦੇ ਨੇੜੇ ਤੇ ਜਿਹੜਾ ਬਾਈ ਹਰਾ ਮਟਰ ਵਿਕੀ ਜਾਂਦਾ 65 ਰੁਪਈਏ ਕਿਲੋ ਦੇ ਹਿਸਾਬ ਨਾਲ ਬਾਈ ਮਟਰ ਜਿਹੜਾ ਤੇਜ਼ ਹੋਈ ਜਾਂਦਾ ਦਿਨੋਂ ਦਿਨ ਬਾਈ।
ਜਾਣ ਕੇ ਵਿਖਾਣਾ ਭੈਣ ਚੋਦ, ਕਿਉਂ ਪੈਸੇ ਨਹੀਂ ਬਣਾਏ ਬਸ।
ਆਹ ਵੇਖ ਲਓ ਇਧਰ ਕੁਆਲਿਟੀ। ਤੇ ਆਹ ਟਿੰਡੋ ਬਾਈ, ਟਿੰਡੋ ਕੀ ਰੇਟ ਵਾਲੇ ਹੈ?
340 ਰੁਪਏ, 40,
40 ਰੁਪਈਏ ਕਿਲੋ ਬਾਈ। ਆ ਤੋਰੀਆਂ ਪਾਈ ਜਾਣੀਆਂ ਬਾਈ, ਕੱਢੀ ਜਾਂਦਾ ਤੋਰੀਆਂ ਕੀ ਰੇਟ ਆ?
50 ਰੁਪਏ।
50 ਰੁਪਈਏ ਕਿਲੋ ਹੋਲਸੇਲ ਦੇ ਰੇਟ ਆ ਬਾਈ। ਇਹ ਸਾਰਾ ਲਿਫਾਫਾ ਲੈਣਾ ਪਊਗਾ ਇਕੱਠਾ 10 15 15 20 20 ਕਿਲੋ ਦਾ।
ਉਹ ਪਏ
ਤੇ ਤੁਹਾਨੂੰ ਇੱਕ ਦੱਸ ਦਿੰਦਾ ਗਵਾਰੇ ਦੀ ਫਲੀ ਜਿਹੜੀ ਮਹਿੰਗੀ ਚੀਜ਼ ਆ ਮੰਗਾ ਲਈ ਆ ਬਾਈ ਇੱਧਰ। ਆਹ ਵੇਖ ਲਓ ਇੱਧਰ 110 ਰੁਪਈਏ ਹੱਥ 'ਚ ਫੜਿਆ ਮੇਰੇ।
110 ਰੁਪਏ,
ਕਿਆ ਬਾਤ ਆ, ਇੰਨਾ ਹੀ ਆ? ਦੱਸ ਦੇ ਤਾਂ ਸ਼ੱਕ ਤਾਂ ਕੋਈ ਇੰਨਾ ਹੀ ਲਾਇਆ ਸੰਜੂ ਨੇ।
45 ਰੁਪਏ।
110 ਰੁਪਈਏ ਕਿਲੋ ਗਵਾਰੇ।
ਇਹ ਕਮਾ ਕਮਾ ਕੇ ਨਾ ਸਾਡੇ ਤੋਂ ਭੈਣ ਚੋਦ ਵੇਖ ਬਾਅਦ ਚ ਹਵਾ ਕਰਦੇ।
ਆ ਗੱਲ ਸਹੀ ਆ, 110 ਰੁਪਈਏ ਕਿਲੋ ਜਿਹੜਾ ਬਾਈ ਇਧਰ ਗਵਾਰਾ ਲੈ ਗਿਆ।
ਮੈਂ ਤਾਂ ਲੁੱਟਦਾ, ਮੈਂ ਵਿਆਹ ਕਰਾਉਣਾ ਪੈਸੇ ਜੋੜ ਕੇ।
ਉਹ ਵੇਖ ਬਾਈ ਜੀ 30-35 ਲੱਖ ਰੁਪਈਆ ਖਰਚਾ ਆਇਆ ਨਾ ਵਿਆਹ ਤੇ। ਦੱਸ ਲੈ ਬਾਈ ਗਾਜਰਾਂ ਪਈਆਂ ਇਧਰ ਫਿੱਕੀਆਂ ਜਿਹੀਆਂ ਸੰਤਰੀ, ਇਹਨਾਂ ਦਾ ਰੇਟ ਸੰਜੂ ਆ ਕੀ ਰੇਟ ਆ ਬਾਈ?
ਕਿੱਥੇ ਖੀਰਾ ਲਿਖਿਆ ਹੋਇਆ ਸਾਰਾ। 13 ਰੁਪਏ ਵੀਰੇ।
13 ਰੁਪਈਏ ਕਰਤੀਆਂ ਬਾਈ ਗਾਜਰਾਂ ਹਨਾ। ਤੋਰੀਆਂ ਹੋਊਗੀਆਂ, ਨਿੰਬੂ 100 ਰੁਪਈਏ ਦੇ ਨੇੜੇ ਤੇ ਜਿਹੜੇ ਆ 100 ਆ। ਲੈ ਬਾਈ 100 ਰੁਪਈਏ ਨਾ, ਬਾਕੀ ਸਾਰੇ ਰੇਟ ਬਾਈ ਨੇ ਗਿਣਾਏ ਵੇ।
ਹਾਂ ਬਸ ਨਿੰਬੂ ਹੀ ਤੇਜ਼ ਆ ਜੀ। ਹੋਰ ਜੀ, ਤੇ ਭਿੰਡੀ ਹੋ ਗਈ, ਹਰੇ ਮਟਰ ਹੋ ਗਏ ਬਾਈ। ਆਹ ਬੰਦ ਗੋਭੀ ਬਾਈ ਵਾਲੀ 10 ਰੁਪਏ ਕਿਲੋ ਹਨਾ, ਫਰੀ ਲੈ ਜਾ ਯਾਰ, ਮੱਝਾਂ ਹੁਣ ਪਾਉਣਾ।
10 ਰੁਪਏ ਯਾਰ ਫ੍ਰੀ ਲੈ ਲਫਾ, ਫ੍ਰੀ ਦੇ ਦੂੰਗਾ।
ਤੇ ਲੈ ਬਈ 70094 69102, 70094 69102, ਜਿੱਥੇ ਆਪਾਂ ਖੜੇ ਸੀ ਪਟਾਕ ਪਟਾਕ ਰੇਟ ਗਣਾਇਆ।
ਨਹੀਂ
ਆਹ ਬੰਦਾ ਸੰਜੂ ਤੇ ਤਵਾ ਲਾਈ ਜਾਂਦਾ, ਨਾਲੇ ਸੌਦਾ ਵੀ ਇਹਨੇ ਸੰਜੂ ਤੋਂ ਲੈ ਕੇ ਆਉਣਾ, ਨਾਲੇ ਤਵਾ ਵੀ ਲਾਉਣਾ, ਨਾਲੇ ਸਾਰਾ ਸੌਦਾ ਲੈ ਕੇ ਆਉਣਾ ਇੱਥੋਂ।
ਤੇ ਸਾਰਾ ਲੈ ਕੇ ਜਾਣਾ।
ਕੀ ਬਹੁਤ ਮਾਰਦਾ ਹੁਣ।
ਆ ਇਹ ਇੱਕ ਨਾ ਪਿਆਰ ਹੁੰਦਾ ਹਨਾ, ਇਹ ਆ ਜਿਹਦੇ ਨਾਲ ਪਿਆਰ ਹੋਵੇ ਉਹਨੂੰ ਹੀ ਬੰਦਾ ਕਹਿ ਸਕਦਾ, ਦੂਜੇ ਬੰਦੇ ਨੂੰ ਤਾਂ ਕਹਿ ਵੀ ਨਹੀਂ ਸਕਦਾ ਕੋਈ, ਕਿ ਨਹੀਂ ਸੰਜੂ? ਤੇ ਨੰਬਰ ਆ ਗਿਆ 70094 69102, ਬਾਈ ਨਾਲ ਕਨੈਕਟ ਕਰ ਲਿਓ। ਠੀਕ ਆ ਬਾਈ ਜੀ। ਸੰਜੂ ਓਕੇ ਪ੍ਰਧਾਨ ਸਾਹਿਬ, ਇਹ ਮੰਡੀ ਦਾ ਪ੍ਰਧਾਨ ਆ ਬਾਈ ਇਹ।
ਨਹੀਂ ਬਈ, ਮੈਂ ਕੋਈ ਨਹੀਂ ਗਿਆ।
ਇਹਨੂੰ ਦੇ ਯਾਰ ਵਾਵਾ ਟਿੰਡੋ ਦੇ ਬਾਈ ਨੂੰ ਯਾਰ, ਇਹਦਾ ਟਿੰਡੋ ਲੈ ਜੂਗਾ ਸਾਰੇ।
ਚੈਨਲ ਦਾ ਕੀ ਨਾਮ ਹੈ ਤੇਰੇ ਯਾਰ?
ਕਿਵੇਂ ਆ ਖੋਲ,
ਬੋਲੀ ਕਰਾਂਗੇ ਬੋਲੀ, ਭਾਵੇਂ ਰਲ ਕੇ ਕਰ ਦੋ ਬਸ।
ਆ ਵੇਖ ਤਾਂ ਵੀ ਵੇਖ ਨਹੀਂ ਅਜੇ ਉਹ ਤੋਲ ਕਿੱਧਰ ਮੈਂ ਉਹਦਾ ਤੋਲਤੀ ਯਾਰ,
ਉਹਦਾ ਰੇਟ ਅਗਲੇ ਨੂੰ
ਉਹ ਧੋਤੀ ਸੀ ਆ, ਨਹੀਂ ਧੋਤੀ ਆ। ਵਧੀਆ ਆ ਲੈ।
ਟਿੰਡੋ ਬਹੁਤ ਮੋਟੇ ਮੋਟੇ ਵਿੱਚ ਦੇ ਹਨਾ।
ਸਭ ਕੱਢ ਦੇਣੀ ਹੈ।
ਇਹ ਨਿਕਲ ਜਾਣੀ ਆ।
ਅੱਛਾ ਲੈ ਬਾਈ ਬੋਲੀ ਕਰਨ ਲੱਗੇ ਟਿੰਡੋ ਦੀ।
ਆਇਆ ਟਿੰਡੋ ਵਾਲੇ
ਆ ਬਾਈ ਆ ਗਏ ਦੋ ਤਿੰਨ ਗਾਹਕ, ਦੇਖਦੇ ਆ ਰੇਟ ਕੀ ਜਾਂਦਾ ਇਹਦਾ ਬੋਲੀ।
ਆ ਵੀ ਆ ਰਿਹਾ ਓਏ, ਉਹ ਟਿੰਡੋ ਪਾਉਣੀ ਆ, ਉਰੇ ਆ
ਆਜੋ ਬਾਈ ਆਜੋ, ਬੋਲੀ ਹੋਣ ਲੱਗੀ ਬੋਲੀ ਟਿੰਡੋ ਦੀ। ਆ ਸੱਦੋ ਦੋ ਤਿੰਨ ਬੰਦੇ
ਜਾ, ਪੱਲਾ ਵੇਲਾ ਕਰਾ ਲਾ ਬਾਈ। ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ, ਕੋਈ ਨਹੀਂ।
ਕਰੇਗਾ। ਟਿੰਡੋ ਦੀ ਬੋਲੀ ਹੋਣ ਲੱਗੀ ਹੈ ਬਾਈ, ਬੋਲੀ
ਲੈ 100 ਰੁਪਏ ਦੀ ਰਣੀ
ਲਾ ਦੇ 100 ਦੇ
ਲੈ, ਫੜਾ ਲੈਣਾ 100 ਰੁਪਏ, 100 ਲੈਣਾ ਤਾਂ ਕੋਈ ਨਹੀਂ। ਉਹ ਲਿਆ ਫਿਰ ਫੜਾਇਆ ਕਰੇ 60 ਰੁਪਏ। ਤੇ ਕਹੋ ਬਈ ਪੱਲੀ ਨਿੱਕੀ ਪਾ ਲਾ ਤੂੰ, ਉਹ ਨਿੱਕੀ ਪੱਲੀ ਪਾ ਲਾ, ਤੇਰੇ ਮਤਲਬ ਦੀ ਕੀ ਹੈ।
ਕਰਤੇ 60 ਹੋ ਗਿਆ, ਇਕੱਠ ਚੱਕ ਦੋ ਮੜਾ ਜਾ।
ਆਇਆ ਆਇਆ ਬੋਲ, ਹਲੋ ਦੋ ਪੱਲੇ ਆ, ਬੋਲੋ ਕੀ ਪਾ ਲਵਾਂ?
ਲੈ ਬਾਈ ਇਧਰ ਬੋਲੀ ਹੋਣ ਲੱਗੀ ਸਟਾਰਟ ਟਿੰਡੋ ਦੀ। ਲੱਗੇ ਆ ਇੱਧਰ ਆ ਗਏ ਗਾਹਕ ਗੁੱਕ ਇਕੱਠੇ, ਕਹਿੰਦੇ ਟਿੰਡੋ ਕਰਤਾ 60 ਹੋ ਗਿਆ, ਇਕੱਠ ਵੇਖ ਰਹੇ ਕੀ ਰੇਟ ਜਾਂਦਾ।
ਬੋਲਿਆ ਕਰੋ, ਮਿੰਟ ਲਾਇਆ ਕਰੋ। 60 ਰੁਪਏ ਗਿਆ ਜੀ। ਹਾਂ ਬੋਲੋ ਯਾਰ, ਜੋ ਮਰਜ਼ੀ ਬੋਲੋ।
ਬਾਬਰ ਜੇ ਚ ਪਾਲਾ ਮੁੜ ਕੇ।
ਹਾਈ 50 ਰੁਪਏ ਜੀ, ਹਾਈ 50 ਵਿੱਚ ਜੀ,
ਬੋਲੋ ਬੋਲੋ ਬੋਲੋ। 50 ਰੁਪਈਏ, 60 ਰੁਪਈਏ,
8 ਰੁਪਈਏ।
ਹਾਈ 50 ਜੀ। ਨਹੀਂ ਯਾਰ, ਗਲਤ ਕੱਚੀ ਆਵਾਜ਼ ਨਾ ਦਿਆ ਕਰੋ।
ਹੈਂ ਜਾ
ਵੀਡੀਓ ਬਣੀ ਜਾਂਦੀ ਆਪਣੀ।
ਨਹੀਂ ਨਾ ਫਿਰ ਵੀਡੀਓ ਬਣੀ, ਗਲਤ ਕੰਮ ਨਾ ਕਰ।
50 ਰੁਪਈਏ,
ਹਾਈ 50 ਵਿੱਚ ਜੀ, ਹਾਈ 50, 50 ਰੁਪਏ ਜੀ, 50 ਰੁਪਏ ਜੀ।
ਹਾਂਜੀ 50 ਵਿੱਚ ਜੀ। ਚੱਲ ਬੋਲ 50 ਜੀ। 50 ਰੁਪਈਏ ਜੀ।
ਹਾਂ ਵੀਰੇ 50 ਵਿੱਚ। ਹਲੋ ਸੋਚਾਂ ਤੇ ਪਏ ਆ ਕਰੋ, ਕਮਾਲ ਕਰੀ
ਚੱਲ ਬਣਾ ਮੂਵੀ।
50 ਰੁਪਈਏ ਮੜਾ ਕੁਛ ਤਾਂ 1 ਰੁਪਈਆ ਦਾ ਕਰੋ ਕੋਈ
ਭਗਵਾਨ ਰੱਖਣਾ ਬੰਦਾ। ਹਾਂਜੀ 50 ਵਿੱਚ।
ਵੀਡੀਓ ਕਰਾ ਬੁੰਡ ਚ ਪੈ ਜਾਣੀ ਉਹਨਾਂ ਦੇ।
ਹਲੋ ਉਹ ਵਿੱਚ ਛੋਰਾ ਆ, ਬੰਦ ਹੋ ਬੱਚੇ ਨੂੰ ਯਾਰ, ਬਣਾਓ ਕੰਡੇ ਤੇ
ਨਾ। 50 ਨੂੰ ਲੱਗ ਗਿਆ ਬਸ।
ਯਾਰ।
ਹੈਂ ਬੰਦਾ ਅੜਿਆ ਹੀ ਨਹੀਂ ਕੋਈ ਯਾਰ।
ਆ ਰੱਖ, ਬੋਲ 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 ਬੋਲ।
ਬੱਚਿਆਂ ਵੀ ਰੱਖਣਾ ਕੋਈ
ਅੜਿਆ ਹੀ ਨਹੀਂ ਬੰਦਾ ਕੋਈ 50 ਰੁਪਏ ਨੂੰ ਟਿੰਡੋ ਜਿਹੜਾ ਵਗ ਗਿਆ ਬਾਈ। ਸਾਨੂੰ ਤਾਂ ਐਂ ਸੀ ਕੋਈ ਬੰਦਾ ਅੜੂਗਾ ਯਾਰ, ਕੋਈ ਰੇਟ ਬਣੂਗਾ, ਕੋਈ 60 65 ਬਣਾਉਣਗੇ ਰੇਟ, ਪਰ ਨਹੀਂ ਬਣੀ ਗੱਲ ਯਾਰ।
ਰੱਖਣਾ ਤੂੰ? ਆ ਚੱਲ ਬੰਦ ਹੈ ਵੀ, ਬੰਦ ਹੈ, ਬੰਦ ਹੈ।
50 ਰੁਪਏ ਨੂੰ ਸਿਰਫ ਟਿੰਡੋ ਵਗ ਗਿਆ ਬਈ ਜਿਹੜਾ ਦੇਸੀ ਟਿੰਡੋ ਹਨਾ।
ਉਹ ਬੱਚੇ ਨੇ ਲਈਏ ਬੰਦ ਹੈ।
ਲਓ ਜੀ, ਸਤਿ ਸ੍ਰੀ ਅਕਾਲ ਜੀ। ਬਹੁ ਅੱਜ ਕਹਿੰਦੇ ਸੌਦੇ 'ਚ ਕਿਵੇਂ ਤੇਜ਼ੀ ਆਈ ਕਿ ਮਾੜੀ ਮਾੜੀ? ਜਿਹੜਾ ਲੋਕਲ ਸੌਦੇ ਉਹ ਪੁੱਛਣੇ ਆ ਜੀ ਆਪਾਂ। ਗੋਭੀ ਗੋਭੀ ਜਿਵੇਂ ਗਾਜਰ ਗੁਜਰ ਕੀ ਰੇਟ?
ਗੋਭੀ 15 ਰੁਪਏ ਕਿਲੋ ਹੋ ਗਈ ਹੈ।
ਗੋਭੀ 15 ਰੁਪਏ ਫੁੱਲ ਗੋਭੀ। ਬੰਦ ਗੋਭੀ ਦਾ ਜੀ
ਬੰਦ ਗੋਭੀ ਦਾ 4-5 ਰੁਪਏ ਕਿਲੋ ਹੋ।
4-5 ਰੁਪਏ। ਹੋਰ ਜਿਹੜਾ ਲੋਕਲ ਸੌਦਾ ਹੁੰਦਾ ਜਿਵੇਂ ਬੈਂਗਣੀ ਹੋ ਗਈ, ਉਹਦਾ ਰੇਟ ਜੀ?
ਬੈਂਗਣੀ 15 ਰੁਪਏ ਕਿਲੋ,
ਵੈਂਗਣੀ 15 ਰੁਪਏ ਕਿਲੋ, ਚੂਚੂ 20 ਰੁਪਏ ਕਿਲੋ,
ਤੇ ਚੂਚੂ 20 ਰੁਪਏ ਤੇ ਬੈਂਗਣ ਮੋਟਾ ਭੜਥਾ ਬੈਂਗਣ ਜੀ ਉਹ 15 ਰੁਪਏ ਹੈ ਨਾ।
ਉਹ 15 ਰੁਪਏ ਕਿਲੋ ਜੀ।
ਭਿੰਡੀ 50 ਰੁਪਏ ਕਿਲੋ, 50 ਰੁਪਏ।
ਭਿੰਡੀ ਭਿੰਡੀ ਵੈਗੀ ਲੋਕਲ 45 ਤੋਂ 50 ਰੁਪਏ ਕਿਲੋ ਜਿਹੜੀ ਭਿੰਡੀ ਲੋਕਲ ਵੈਗੀ।
45 ਤੋਂ 50।
ਹੋਰ ਲੋਕਲ ਸੌਦਾ ਕਿਹੜਾ ਰਹਿ ਗਿਆ ਬਾਈ?
ਅਰਬੀ ਆਈ ਹੈ, ਅਰਬੀ ਯਾਰ 45 ਤੋਂ ਵੱਧ ਨਹੀਂ ਵਿਕੀ ਅਰਬੀ।
ਅਰਬੀ 45 ਤੋਂ ਵੱਧ ਨਹੀਂ ਵਿਕੀ ਜੀ ਹਨਾ।
ਹਾਂ,
ਲੈ ਬਾਈ ਜਿਹੜੀ ਆਹ ਭਿੰਡੀ ਵੇਖੋ ਤੁਸੀਂ, ਕੁਆਲਿਟੀ ਸਿਰੇ ਦੀ, ਲੇਡੀ ਫਿੰਗਰ ਕਹਿੰਦੇ ਜਿਹਨੂੰ, ਆਹ ਵੈਗੀ ਹੈ ਜੀ ਇਹਦਾ ਜਿਹੜਾ 45 50 ਰੁਪਏ। ਇਹ 60 ਹੋ ਗਈ ਸੀ ਕੱਲ ਜੀ, 60 ਵਿਕੀ ਪਰਸੋਂ।
ਕੱਲ 55 60 ਵਿਕੀ ਸੀ।
ਹਾਂ, ਅੱਜ ਰੇਟ ਜਾਣੀ ਡਾਊਨ ਆ ਗਿਆ ਜੀ। ਤੇ ਜਿਹੜੀ ਗਾਜਰ ਆਉਂਦੀ ਆਪਣੇ, ਗਾਜਰਾਂ ਕੋਈ ਮਾੜਾ ਮੋਟਾ ਕੋਈ?
ਹਾਂ, ਗਾਜਰ ਆਪਣੀ ਲੋਕਲ ਤਾਂ ਖਤਮ ਹੋ ਗਈ, ਉਹ ਦੂਜੀ ਆਉਂਦੀ ਹੈ
ਉਹ ਪਈ ਗਾਜਰ, ਉਹ ਪਈ, ਉਹ ਪਈ ਗਾਜਰ, ਉਹ।
ਉਹ ਸੰਤਰੀ ਜੀ
ਬਾਹਰਲੀ, ਸੰਤਰੀ ਗਾਜਰ ਆਉਂਦੀ ਹੈ, ਉਹ 15 ਕੁ ਰੁਪਏ ਕਿਲੋ।
15 ਕੁ ਰੁਪਏ। ਜਿਹੜਾ ਕੱਦੂ ਦਾ ਰੇਟ ਕਿੰਨਾ ਰਹਿ ਗਿਆ ਬਾਈ?
ਕੱਦੂ ਤਾਂ ਅੱਜ ਰੇਟ ਬਹੁਤ ਹੋ ਗਿਆ, ਕੱਦੂ ਅੱਜ 30 35 ਤੱਕ ਵਿਕ ਗਿਆ ਜੀ।
ਅੱਛਾ, ਕੱਦੂ ਸਿਰੇ ਦੀ ਕੁਆਲਿਟੀ ਵਾਲਾ ਅੱਜ 30 35 ਰੁਪਏ ਕਿਲੋ ਵਗ ਗਿਆ।
ਹਾਂ,
ਅੱਜ ਕੱਦੂ ਘੱਟ ਸੀ ਮੰਡੀ 'ਚ ਜੀ ਹਨਾ।
ਘੱਟ ਸੀ ਮੰਡੀ 'ਚ।
ਲੈ ਬਈ ਮੇਨ ਮੁੱਕ ਦੀ ਗੱਲ ਹੈ। ਤੇ ਜਿਹੜਾ ਕਰੇਲੇ ਆਉਂਦੇ ਜੀ, ਕਰੇਲੇ ਆਉਂਦੇ ਆਪਣੇ?
ਕਰੇਲੇ 20 ਰੁਪਏ ਕਿਲੋ ਵਿਕੇ ਆ ਜੀ।
ਕਰੇਲੇ 20 ਰੁਪਏ। ਝਾੜ ਕਰੇਲੇ ਵੀ ਆਉਂਦੇ ਆ ਜੀ,
ਹਲੇ ਝਾੜ ਕਰੇਲਾ ਨਹੀਂ ਆਇਆ, ਆ ਜਾਊਗਾ 10-20 ਦਿਨਾਂ 'ਚ।
ਆ ਜੂਗਾ ਨਾ। ਲੈ ਬਈ ਗਰਮੀ ਵਾਲੀਆਂ ਸਬਜ਼ੀਆਂ ਜਿਹੜੀਆਂ ਸਾਰੀਆਂ ਗਿਣਾਤੀਆਂ ਜੀ। ਤੇ ਵੀਡੀਓ ਨੂੰ ਲਾਈਕ।
ਚੰਗਾ ਟਮਾਟਰ ਚੰਗਾ ਅੱਜ 18 19 20 ਰੁਪਏ ਤੱਕ।
ਅੱਛਾ, 18 19 ਹੋ ਗਿਆ ਜਿਹੜਾ 13 ਵਿਕੀ ਜਾਂਦਾ ਸੀ।
ਹਾਂ, ਜਿਹੜਾ ਤੇਰਾ ਚੰਗਾ ਟਮਾਟਰ ਲੋਕਲ।
ਲੈ ਬਈ 13 14 ਜਿਹੜਾ ਵਿਕਦਾ ਸੀ ਟਮਾਟਰ, ਅੱਜ 18 19 ਰੁਪਏ ਜਿਹੜਾ ਵਿਕ ਗਿਆ ਜੀ ਲੋਕਲ ਟਮਾਟਰ ਜੀ ਹਨਾ।
ਹਾਂ,
ਤੇ ਇੱਥੇ ਤੁਹਾਨੂੰ ਦੱਸ ਦਿੰਦੇ ਆ ਵੀ ਲੋਕਲ ਸੌਦਾ ਹੀ ਆਉਂਦਾ, ਜਿਹੜੇ ਪਹਿਲਾਂ ਸੌਦੇ ਕਹਿੰਦੇ ਉਹ ਅਹਿਮਦਾਬਾਦ ਸੌਦੇ ਬਾਹਰਲੇ। ਤੇ ਜਿਹੜਾ ਆਹ ਲਿਫਾਫਾ ਕਿੰਨੇ ਦਾ ਜੀ?
ਸ਼ਿਮਲਾ 200 ਰੁਪਏ, 180 ਰੁਪਏ।
200 ਰੁਪਏ, 180 ਰੁਪਏ ਦਾ ਲਿਫਾਫਾ ਸਾਰਾ ਜੀ। ਤੇ ਇਹ ਕਿੰਨੇ ਕਿਲੋ? 20 15 15 ਕਿਲੋ ਦਾ ਬਾਈ ਇਹ 15 ਕਿਲੋ ਦਾ ਤੁਸੀਂ ਹਿਸਾਬ ਕਿਤਾਬ ਲਾ ਲਿਓ ਜੀ।
15 15।
ਜਿੱਥੇ ਆਪਾਂ ਖੜੇ ਸ਼ਿਵ ਭਗਵਾਨ ਟ੍ਰੇਡਿੰਗ ਕੰਪਨੀ, 9815120270, 99151 87676 ਬਾਈ ਸ਼ਿਵ ਭਗਵਾਨ ਟ੍ਰੇਡਿੰਗ। ਹੋਰ ਸੇਠ ਸਾਹਿਬ ਠੀਕ ਹੈ ਜੀ?
ਠੀਕ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਲਓ ਬਾਈ, ਲੈ ਬਾਈ ਆਲੂ ਆਲੂ ਕਰੀ ਜਾਂਦੇ ਰਹਿੰਦੇ, ਆਲੂ ਦਾ ਬਾਜ਼ਾਰ ਅੱਜ ਤੁਹਾਨੂੰ ਗਣਾਉਣ ਲੱਗਾ। ਬਾਈ ਕੀ ਹਾਲ ਚਾਲ ਹੈ ਜੀ ਸੇਠ ਸਾਹਿਬ? ਠੀਕ ਹੈ ਜੀ?
ਵਧੀਆ ਵਧੀਆ ਜੀ, ਵਧੀਆ, ਬਹੁਤ ਵਧੀਆ ਜੀ।
ਮਹਾਰਾਜ ਸਿਹਤਾਂ ਕਿਵੇਂ ਆਪਣੀਆਂ ਜੀ? ਲੈ ਬਾਈ ਸਿਹਤਾਂ ਪਹਿਲਾਂ ਕਾਇਮ ਰਹਿਣੀਆਂ ਚਾਹੀਦੀਆਂ, ਆਲੂ ਦਾ ਬਾਜ਼ਾਰ ਦਾ ਵਾਧੇ ਘਟਦੇ ਰਹਿਣਾ। ਉਹ ਕਹਿੰਦੇ ਆਲੂ ਦੇ ਵਿੱਚ ਜਿਵੇਂ ਤੁਹਾਡੀ ਗੱਲ ਕਹੀ ਸੀ ਉਦੋਂ ਵੀ ਸਟੋਰਾਂ ਵਾਲਾ ਆਲੂ ਚੱਲੂਗਾ, ਤੇਜ਼ੀ ਥੋੜਾ ਜਿਹਾ ਫੜਿਆ ਜੀ ਹਨਾ।
ਹਾਂ, ਥੋੜਾ ਜਿਹਾ ਫਰਕ ਪੈਣਾ ਸੀ ਉਸ ਗੱਲ ਨੂੰ। ਹੁਣ ਸਟੋਰ ਵਾਲੇ ਖਰਚੇ ਵੀ ਪੈ ਜਾਂਦੇ ਨਾ ਉਸ ਤੇ, ਤੇ ਬਾਹਰਲੇ ਆਲੂ ਹੁਣ ਆਲੇ ਘਟ ਗਏ ਆ ਅੱਗੇ ਨਾਲੋਂ।
ਹਾਂਜੀ, ਸਟੋਰਾਂ ਵਾਲੇ ਖਰਚੇ। ਆ ਆਲੂ ਕਿਹੜਾ ਪਿਆ ਜੀ ਇਹਦਾ ਸਿਰੇ ਦੀ?
ਇਹ ਤਾਂ ਬਿਨਾਂ ਸਟੋਰ ਤੋਂ ਹੀ ਆ ਜੀ, ਇਹ ਤਾਂ ਬਿਨਾਂ ਸਟੋਰ ਤੋਂ ਹੀ ਆ ਜੀ।
ਹਾਂਜੀ, ਬਿਨਾਂ ਸਟੋਰ ਵਾਲਾ ਇਹਦਾ ਕੀ ਰੇਟ ਹੈ ਜੀ?
ਇਹ ਡਾਇਮੰਡ ਦੇ 400 ਤੋਂ 450 ਦੇ ਵਿੱਚ ਵਿੱਚ ਰੇਟ ਹੈ।
ਡਾਇਮੰਡ 400 450। ਕੁਆਲਿਟੀ ਥੋੜੀ ਜਿਹੀ ਤੁਹਾਨੂੰ ਦੱਸ ਦਿੰਦੇ ਵੀ ਉਹੋ ਜੀ ਆ ਗਈ ਬਈ ਹਨਾ, 19 ਕੁਆਲਿਟੀ ਆ ਗਈ।
ਥੋੜੀ 19 ਆ। ਹਾਂ,
ਜਿਹੜਾ ਆਹ ਪਿਆ ਜੀ ਆਹ
ਇਹ ਤਾਂ ਹਲਕਾ ਜੀ, ਪੁਖਰਾਜ।
ਇਹ ਹਲਕਾ ਨਹੀਂ, ਜਿਹੜਾ ਸਿਰੇ ਦੀ ਕੁਆਲਿਟੀ ਵਾਲਾ ਡਾਇਮੰਡ ਕਿਹੜੀ ਸਾਈਡ ਪਿਆ ਆਪਣੇ ਕੋਲੇ?
ਹਾਂਜੀ, ਸਿਮੇ ਦਾ ਹੁਣ ਇਸ ਟਾਈਮ ਚੰਗੀ ਕੁਆਲਿਟੀ ਨਹੀਂ ਆ, ਮੀਡੀਅਮ ਸਾਈਜ਼ 'ਚ ਹੈਗਾ ਇੱਕ।
ਮੀਡੀਅਮ ਸਾਈਡ 'ਚ ਪਿਆ ਜੀ। ਆਹ ਦੇ ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹ ਵੀ 400 450, ਸਾਈਜ਼ ਮੀਡੀਅਮ ਹੋਣ ਕਰਕੇ ਆ। ਜੇ ਇਸੇ ਜੋ ਆਲੂ ਮੋਟਾ ਹੋਵੇ ਤੇ ਇਹ 500 ਤੋਂ 550 ਵਿਕੂਗਾ ਜੀ।
ਹਾਂਜੀ,
ਫਿਰ
500 ਤੋਂ 550 ਜਿਹੜਾ ਮਤਲਬ ਜਿਹੜਾ ਸਟੋਰਾਂ ਵਾਲਾ ਆਲੂ ਆ, ਸਟੋਰਾਂ ਵਾਲਾ ਆਲੂ ਆਊਗਾ ਜਿਹੜਾ ਵਧੀਆ ਕੁਆਲਿਟੀ ਆਊਗਾ ਇਹਦੂ ਉਹ 500 550।
ਥੋੜਾ ਇਸ ਤੋਂ ਮੋਟਾ ਹੋਊਗਾ।
LR ਦੀ ਪੋਜੀਸ਼ਨ ਕੀ ਰਹੇਗੀ ਜੀ?
ਹਾਂਜੀ, LR ਜਿਹੜਾ ਬਿਨਾਂ ਸਟੋਰ ਤੋਂ ਹੈ ਜੀ, ਉਹ ਤਾਂ ਵਿਕਿਆ ਹੈਗਾ 550 ਰੁਪਏ ਗੱਟਾ, ਤੇ ਜਿਹੜਾ ਹੈਗਾ ਸਟੋਰ ਵਾਲਾ ਉਹ ਵਿਕਿਆ ਹੈਗਾ 625 ਸਟੋਰ ਵਾਲਾ।
ਹਾਂਜੀ, 550 ਜੀ, 625 ਬਈ 700 ਤੱਕ ਰੇਟ ਗਿਆ ਹਲੇ,
625 ਉੱਤੇ ਖਰਚਾ ਸਮਝ ਲਓ 670 80 ਰੁਪਏ, 660 70 80, 650 ਤੋਂ ਲੈ ਕੇ 700 ਦੇ ਵਿੱਚ ਵਿੱਚ ਸਟੋਰ ਵਾਲਾ ਆਲੂ ਵਿਕ ਰਿਹਾ ਮੰਡੀ 'ਚ।
660 70 ਦਾ ਰੇਟ ਹੋ ਗਿਆ। ਸਟੋਰ ਆਲੂ ਵਿਕ ਰਿਹਾ ਜੀ ਹਨਾ ਮੰਡੀ ਦੇ ਵਿੱਚ।
ਹਾਂ, ਹਾਂਜੀ
ਲੈ ਬਾਈ ਤੁਹਾਨੂੰ ਦੱਸਿਆ ਹੀ ਸੀਗਾ ਉਦੋਂ ਬਾਬੂ ਨੇ ਹਨਾ ਵੀ ਰੇਟ ਜਿਹੜੇ ਜਦੋਂ ਸਟੋਰਾਂ ਵਾਲੇ ਚੱਲ ਪਏ ਉਦੋਂ 60 70 ਰੁਪਏ ਤੇਜ਼ੀ ਆਊਗੀ। ਫਿਲਹਾਲ ਜਿਹੜੇ ਹੁਣ ਜਿਨ੍ਹਾਂ ਨੇ ਆਲੂ ਖਰੀਦਣਾ ਜੀ, ਤੇ ਇਸ ਤੋਂ ਬਾਅਦ ਹੋਰ ਵੀ ਤੇਜ਼ੀ ਆ ਸਕਦੀ ਹੈ ਜੀ
ਹਾਂਜੀ। ਨਹੀਂ, ਤੇਜ਼ੀ ਨਹੀਂ ਆਣੀ ਕਿ ਹੁਣ ਇਹੋ ਜਿਹੇ ਭਾਅ ਚੱਲਣਗੇ ਜੀ, ਕਿਉਂਕਿ ਨਾ ਸਟੋਰਾਂ 'ਚ ਮਾਲ ਬਹੁਤ ਜ਼ਿਆਦਾ ਓਵਰਲੋਡ ਆ, ਸਾਰਿਆਂ ਨੂੰ ਘਬਰਾਹਟ ਹੋ ਜਾਂਦੀ ਹੈ ਵੀ ਕੱਢੀਏ ਕੱਢੀਏ, ਪੈਸੇ ਵੱਟ ਲਈਏ ਆਪਦੇ।
ਲਗਾਤਾਰ। ਹਾਂਜੀ, ਕੱਢੀਏ ਮਾਲ ਇੱਕਦਮ ਸਟੋਰਾਂ ਵਾਲਾ ਮਾਲ ਹੁਣ ਮੰਡੀ ਚ ਆਊਗਾ ਜੀ ਹਨਾ।
ਹਾਂ, ਭਾਵੇਂ ਯੂਪੀ ਵਗੈਰਾ ਦੇ ਭਾਅ, ਗੁਜਰਾਤ ਦੇ ਭਾਅ ਸਟੋਰਾਂ ਦੇ ਨਾ ਠੀਕ ਹੈ, ਆਪਣੇ ਨਾਲੋਂ ਤੇਜ਼ ਹੈ, ਪਰ ਉਹਨਾਂ ਦੀ ਆਪਣੇ ਨਾਲੋਂ ਕੁਆਲਿਟੀ ਵੀ ਚੰਗੀ ਹੁੰਦੀ ਹੈ, ਵਜਨ ਸਹੀ ਹੁੰਦਾ, ਤੇ ਉਧਰ ਥੋੜ੍ਹਾ ਜਿਹਾ ਆਪਣੇ ਨਾਲੋਂ ਆਲੂ ਘੱਟ ਵੀ ਹੈ।
ਸਹੀ ਹੈ ਜੀ। ਹੂੰ
ਆਪਣੇ ਪੰਜਾਬ 'ਚ ਥੋੜ੍ਹੇ ਜ਼ਿਆਦਾ ਫੁੱਲ ਹੋ ਗਏ ਆਲੂ ਸਟੋਰ, ਤਾਂ ਪੰਜਾਬ ਦਾ ਰੇਟ ਉਹ ਯੂਪੀ ਨਾਲੋਂ 100 ਰੁਪਏ ਥੱਲੇ ਹੈ।
ਹੂੰ ਸਹੀ ਹੈ ਜੀ। ਵਿਕਰੀ ਕਿੰਨੀ ਕੁ ਵਧੀਆ ਜੀ ਅੱਗੇ ਨਾਲੋਂ?
ਵਿਕਰੀ ਤਾਂ ਨਹੀਂ ਵਧੀ ਖਾਸ, ਵਿਕਰੀ ਤਾਂ ਮੰਡੀ 'ਚ ਆਹੀ 400 ਕੁ ਗੱਟਾ ਵਿੱਚ, 400 450 ਮੰਡੀ ਸਾਰੀ 'ਚ ਗੱਟਾ ਵਿਕਦਾ।
ਅੱਛਾ, ਉਹਦਾ ਨਹੀਂ ਫਰਕ ਸਾਰੀ ਚੀਜ਼ ਵਧੀਆ। ਟੌਪ ਕੁਆਲਿਟੀ ਆਪਣੇ ਜਾਣੀ ਵੈਗੀ ਜਿਹੜੀ ਸਭ ਤੋਂ ਸਿਰੇ ਦੀ ਕੁਆਲਿਟੀ LR ਹੁੰਦਾ ਜੀ ਮੈਨੇ ਆਪਣੇ ਉਹ ਵੈਗ।
ਹਾਂਜੀ, ਹਾਂ ਪਿਆ ਹੈਗਾ ਜੀ, ਇਹ ਸਟੋਰ ਦਾ ਆਲੂ ਆ।
ਅੱਛਾ ਜੀ, ਆਹ ਵਾ ਇਹਦਾ ਕਿੰਨਾ ਮੰਗੀ ਜਾਂਦੇ ਜਾਣੀ?
ਹਾਂਜੀ, ਇਹ ਵਿਕਦਾ ਜੀ 670 80 ਰੁਪਏ ਗੱਟਾ ਵਿਕਿਆ ਇੱਥੇ।
670 80 ਰੁਪਏ ਇਹ ਮੰਗੀ ਜਾਂਦੇ ਹਨਾ।
ਹਾਂਜੀ ਹਾਂਜੀ,
ਲੈ ਬਾਈ 670 80 ਦਾ ਗੱਟਾ ਜਿਹੜਾ ਬਾਬੂ ਨੇ ਦੱਸਿਆ ਵੀ ਆਹ ਜਿਹੜਾ ਸਿਰੇ ਦੀ ਕੁਆਲਿਟੀ ਡਾਇਮੰਡ ਫਿਲਹਾਲ ਆਪਣੇ ਕੋਲੇ ਮੀਡੀਅਮ ਕੁਆਲਿਟੀ ਪਈ ਵਾਲੇ ਸਿਰੇ ਦੀ ਕੁਆਲਿਟੀ ਜੇ ਆਉਂਦੀ ਆ 550 ਨੇੜ ਤੇ।
ਮੀਡੀਅਮ ਪਿਆ, ਮੋਟਾ ਪੂਰਾ ਨਹੀਂ, ਸਿਰੇ ਦਾ 550 ਦਾ ਰੇਟ ਆ। ਹਾਂ ਹਾਂਜੀ,
ਹਾਂ, ਤੇ ਜਿਹੜਾ ਨੰਬਰ ਆ ਗਿਆ ਬਾਊ ਦਾ ਨਾ ਤੇ 9814133283। ਇੱਧਰ ਆਪਾਂ ਗੁਰੂ ਨਾਨਕ ਫਰੂਟ ਕੰਪਨੀ ਤੇ ਖੜੇ 9814133283 ਬਾਈ। ਤੇ ਆਲੂ ਵਾਲੇ ਬੰਦੇ ਫੋਨ ਵੀ ਕਰਦੇ ਨੇ, ਮੈਨੂੰ ਫੋਨ ਕਰਨ ਦੀ ਬਜਾਏ ਬਾਊ ਨੂੰ ਸਿੱਧਾ ਲਾ ਲਿਆ ਕਰੋ ਯਾਰ, ਜਿਹਦੇ ਕੋਲੇ ਮਾਲ ਛਲ ਪਿਆ ਹਨਾ ਸਟੋਰਾਂ।
ਠੀਕ ਹੈ, ਤੈਨੂੰ ਤੰਗ ਕਰਦੇ ਆ।
ਠੀਕ ਆ ਬਾਈ ਜੀ। ਮੈਂ ਲੈ ਬਈ ਇੱਧਰ ਬਾਊ ਕੋਲੇ ਵੀ ਵੇਖਦੇ ਆ ਜੇ LR ਸਿਰੇ ਦੀ ਕੁਆਲਿਟੀ ਜਾਂ ਡਾਇਮੰਡ ਸਿਰੇ ਦੀ ਕੁਆਲਿਟੀ ਪਿਆ ਹੋਇਆ। ਬਾਈ ਕੀ ਹਾਲ ਚਾਲ ਹੈ ਜੀ ਮਹਾਰਾਜ? ਸਿੱਧਾ ਕਹਿਵਾਂ ਆਪਣੀਆਂ ਜੀ।
ਵਧੀਆ ਵਧੀਆ ਜੀ, ਵਧੀਆ।
ਬਾਈ ਸਿਰੇ ਦੀ ਕੁਆਲਿਟੀ ਡਾਇਮੰਡ ਪਿਆ ਆਪਣੇ ਕੋਲੇ ਜੀ।
ਠੀਕ ਆ ਜੀ, ਅੱਜ ਕੱਲ੍ਹ ਤਾਂ
ਅੱਜ ਕੱਲ ਕੀ ਗੱਲ ਹੈ ਜੀ, ਟੌਪ ਕੁਆਲਿਟੀ ਆ ਨਹੀਂ ਰਹੀ ਮੰਡੀ 'ਚ, ਕੀ ਚੱਕਰ ਹਨਾ?
ਹਜੇ ਹਾਂ ਠੀਕ ਠੀਕ ਆ ਰਹੇ ਆ, ਬੜੀ ਵਧੀਆ ਕੁਆਲਿਟੀ ਨਹੀਂ ਆ ਰਹੀ।
ਕੋਈ ਜਿਵੇਂ ਕਰੜਾ ਜਿਹਾ ਆਲੂ ਹੁੰਦਾ ਤਾਂ ਥੋੜਾ ਜਿਹਾ ਉਂਗਲ ਜੀ ਖੁੱਭਦੀ ਹੈ ਮਾੜੀ ਮਾੜੀ ਜੀ ਉਹ ਚੀਜ਼। ਤੇ ਬਾਈ
ਹਾਂ, ਹਜੇ ਚੱਲੂਗਾ, 1 ਤਰੀਕ ਤੋਂ ਬਾਅਦ ਸਟੋਰ ਖੁੱਲ ਜਾਣਗੇ, ਫਿਰ ਚੱਲ ਪੈਣੇ ਜੀ।
1 ਤਰੀਕ ਤੋਂ ਬਾਅਦ ਚੱਲੂਗਾ ਜੀ, ਉਦੋਂ ਸਟੋਰ ਖੁੱਲ ਜਾਣਗੇ। ਫਿਲਹਾਲ ਇਹਦਾ ਕੀ ਰੇਟ ਹੈ ਜੀ ਬਾਈ ਆਹ ਦਾ?
ਇਹ 550 ਰੁਪਏ ਦਾ ਵਿਕਿਆ ਜੀ।
550 ਰੁਪਈਆ ਡਾਇਮੰਡ ਦਾ। ਤੇ ਜੇ ਮੰਨ ਕੇ ਚਲੋ ਵੀ ਇਦੋਂ ਵੀ ਸਿਰਾ ਕੁਆਲਿਟੀ ਆਉਂਦੀ
ਹਾਂਜੀ, ਜੇ ਸਾਈਜ਼ ਛੋਟਾ ਹੋ ਜਾਊਗਾ ਤਾਂ 500 ਤੋਂ ਲੈ ਕੇ 450 ਰਹਿ ਜਾਊਗਾ, ਸਾਈਜ਼ ਨਾਲ ਵੀ ਫਰਕ ਪੈ ਜਾਂਦਾ।
500 ਤੋਂ। ਇਹ ਸਭ ਤੋਂ ਸਿਰੇ ਦਾ ਰੇਟ ਹੈ ਜੀ ਕਿ ਇਦੋਂ ਵੀ ਘੈਂਟ ਕੁਆਲਿਟੀ ਵਿਕਦਾ।
ਵਧੀਆ ਹਾਂ ਰੇਟ ਸਾਰਾ ਨਾਲ ਨਹੀਂ, ਰੇਟ ਤਾਂ ਹੁਣ ਮੰਡੀ ਦੇ ਵਿੱਚ ਕੁਆਲਿਟੀਆਂ ਬਹੁਤ ਆਉਣ ਲੱਗ ਗਈਆਂ ਜੀ, ਕੋਈ ਭਾਅ ਨਹੀਂ ਕਿਸੇ ਚੀਜ਼ ਦਾ ਵੀ।
ਹਾਂ ਸਹੀ ਹੈ ਜੀ। 600 ਵਿਕਦਾ ਜੀ ਡਾਇਮੰਡ?
ਹਾਂ, ਜਿਹੋ ਜੀ ਨਹੀਂ, 600 ਤਾਂ ਨਹੀਂ ਵਿਕਦਾ ਹਜੇ।
570 70 60, 550 ਸਿਰੇ ਦਾ ਰੇਟ।
ਨਹੀਂ, 550 ਰੁਪਏ ਲਾਸਟ ਹੀ।
ਜਿਹੜਾ LR ਦਾ ਜੀ?
ਹਾਂ, LR ਵੀ 650 ਤੋਂ ਲੈ ਕੇ 700 ਰੁਪਏ।
ਅੱਛਾ, 700 ਨੂੰ ਹੋ ਗਿਆ। ਲੈ ਬਈ LR ਜਿਹੜਾ ਸਿਰੇ ਦੀ ਕੁਆਲਿਟੀ, ਹਾਂ ਆਹ ਕੁਆਲਿਟੀ ਬਹੁਤ ਸ਼ਾਨਦਾਰ, 650 ਤੋਂ ਲੈ ਕੇ ਜਾਣੀ ਆਹ ਸਿਰੇ ਦੀ ਪਈ ਹੈ ਜੀ ਜਾਣੀ ਪੂਰੀ।
ਹਾਂ, ਕੋਈ ਨਹੀਂ,
ਇਹਦਾ ਕਿੰਨਾ ਮੰਗੀ ਜਾਂਦੇ ਬਾਈ?
ਲੈ ਜਾ ਮੰਗੇ,
ਹਾਂ, ਇਹਦਾ ਕਿੰਨਾ ਮੰਗੀ ਜਾਂਦੇ ਬਾਈ?
ਉਹ ਅੰਦਰੋਂ ਲੈ ਲਾ ਮੰਗੇ, ਉੱਥੋਂ ਚਕਾ ਲਾ ਜਾਂ ਗੱਟਾ ਚਕਾ। 550 ਦਾ ਮੰਗੇ।
ਤੂੰ ਮੇਰੇ ਨਾਲ ਨਾਲ ਹੀ ਰਹਿਣਾ ਅੱਜ ਹੈ ਬਾਈ। ਇਹਦਾ ਕਿੰਨਾ ਮੰਗੀ ਜਾਂਦੇ ਆ?
700 ਰੁਪਏ ਦਾ ਹੈ।
700 ਰੁਪਈਏ ਦਾ ਜਿਹੜਾ ਬਾਈ ਆਹ ਬਾਈ ਯਾਰੀ ਮੰਗੀ ਜਾਂਦੇ। ਵੇਖ ਲਓ ਕੁਆਲਿਟੀ ਸਿਰੇ ਦੀ ਆ ਗਈ LR ਹਨਾ। ਤੇ ਆਹ ਰੇਟ ਜਿਹੜੇ ਕੋਟਕਪੂਰਾ ਮੰਡੀ ਦੇ ਵਿੱਚ ਚੱਲੀ ਜਾਂਦੇ ਆ। ਬਹੁ ਆਪਣੀ ਇਦਨ ਗੱਲ ਹੋਈ ਸੀ ਨਾ ਵੀ 60 70 80 ਰੁਪਈਏ ਤੇਜ਼ ਆ ਹੋ ਜਾਣਾ ਜੀ ਸਟੋਰ।
ਐ ਨਾ ਸਟੋਰ ਹਜੇ ਪ੍ਰੋਪਰ ਖੁੱਲੇ ਨਹੀਂ, ਸਹੀ ਰੇਟ ਤਾਂ 1 ਤਰੀਕ ਤੋਂ ਬਾਅਦ ਪਤਾ ਲੱਗੂਗਾ।
ਸਹੀ ਰੇਟ 1 ਤਰੀਕ ਤੋਂ ਬਾਅਦ ਹਿੱਲਣਗੇ ਜੀ,
1 ਤਰੀਕ ਤੋਂ ਬਾਅਦ ਜਦੋਂ ਸਾਰੇ ਖੁੱਲ ਜਾਣ, ਹੁਣ ਤਾਂ ਅਗਲਾ ਆਪਦੀ ਮਰਜ਼ੀ ਦੇ ਪੈਸੇ ਲੈਂਦਾ।
ਮਰਜ਼ੀ ਦੇ ਪੈਸੇ ਲੈਂਦਾ। ਸਹੀ ਹੈ, ਹਾਂ ਸਹੀ ਹੈ ਜੀ।
ਉਦੋਂ ਫਿਰ ਜਦੋਂ ਸਾਰੇ ਜਦੋਂ ਹੋ ਗਏ, ਉਦੋਂ ਫਿਰ ਆ ਭਾਅ ਉਦੋਂ ਪਤਾ ਲੱਗੂਗਾ ਸਹੀ ਤਾਂ।
ਲੈ ਭਾਈ, ਬਾਈ ਦਾ ਨੰਬਰ ਹੈਗਾ 9501813158, 9592925837 ਬਾਈ, ਤੇ ਬਾਈ ਨਾਲ ਕਨੈਕਟ ਕਰਨ ਵਾਸਤੇ ਮਿਲੋ ਜੀ।
ਚਕਾਲਾ ਇੱਕ ਇੱਕ ਮਗੇ।
ਠੀਕ ਆ ਬਾਈ ਜੀ, ਓਕੇ ਜੀ, ਓਕੇ ਓਕੇ।
ਠੀਕ ਹੈ ਜੀ, ਓਕੇ। ਇੱਕ ਗੱਟਾ ਚਕਾ ਦੇ।